ਇਸ ਵੇਲੇ ਸਵੇਰੇ ਸਾਢੇ ਕੁ ਸੱਤ ਦਾ ਸਮਾਂ ਹੋ ਚੁੱਕਾ ਹੈ ਤੇ ਮੌਜੂਦ ਆ ਮੈਂ ਲੰਮਾ ਪਿੰਡ ਚੌਂਕ ਦੇ ਵਿੱਚ, ਜਿੱਥੋਂ ਕਿ ਐਂਟਰੀ ਪੁਆਇੰਟ ਹੈ, ਜਲੰਧਰ ਦਾ ਐਂਟਰੀ ਪੁਆਇੰਟ। ਬਿਲਕੁਲ ਮੇਰੇ ਪਿੱਛੇ ਪੁਲ ਬਣਿਆ ਹੋਇਆ ਨਜ਼ਰ ਆ ਰਿਹਾ ਔਰ ਇਹ ਜਲੰਧਰ ਦਾ ਐਂਟਰੀ ਪੁਆਇੰਟ ਹੈ, ਜਿੱਥੇ ਜਲੰਧਰ ਸ਼ਹਿਰ ਨੂੰ ਅੰਦਰ ਨੂੰ ਐਂਟਰੀ ਹੁੰਦੀ ਹੈ। ਤੇ ਇਸ ਵੇਲੇ ਕੋਹਰੇ ਦਾ, ਧੁੰਦ ਦਾ ਆਲਮ ਇਸ ਤਰ੍ਹਾਂ ਹੈ ਕਿ ਬਿਲਕੁਲ ਤੁਸੀਂ ਪੁਲ ਮੇਰੇ ਤੋਂ ਬਿਲਕੁਲ ਪੰਜਾਹ ਕੁ ਮੀਟਰ ਦੀ ਦੂਰੀ ਤੇ ਹੈਗਾ ਔਰ ਤੁਸੀਂ ਵਿਜ਼ੀਬਿਲਟੀ ਦੇਖ ਸਕਦੇ ਹੋ, ਗੱਡੀਆਂ ਉੱਪਰੋਂ ਚੱਲਦੀਆਂ ਹੋਈਆਂ ਵੀ ਨਜ਼ਰ ਆ ਰਹੀਆਂ ਹੋਣਗੀਆਂ ਕਿ ਨਾ ਦੇ ਬਰਾਬਰ ਵਿਜ਼ੀਬਿਲਟੀ ਹੈ, ਜ਼ੀਰੋ ਵਿਜ਼ੀਬਿਲਟੀ ਹੈ ਇਸ ਵੇਲੇ। ਔਰ ਗੱਡੀਆਂ ਲਾਈਟਾਂ ਜਗਾ ਕੇ ਬਹੁਤ ਹੌਲੀ ਰਫ਼ਤਾਰ ਦੇ ਨਾਲ ਚੱਲਦੀਆਂ ਹੋਈਆਂ ਇੱਥੇ ਨਜ਼ਰ ਆ ਰਹੀਆਂ ਨੇ। ਔਰ ਜਿਸ ਤਰ੍ਹਾਂ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸੀਗਾ ਕਿ ਜਿਹੜੇ ਸਿਹਤ ਵਿਭਾਗ ਦੇ ਮਾਹਰ ਹੈਗੇ ਨੇ ਜਾਂ ਮੌਸਮ ਵਿਭਾਗ ਦੇ ਮਾਹਰ ਹੈਗੇ ਨੇ, ਉਹਨਾਂ ਵੱਲੋਂ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਠੰਡ ਤੇ ਕੋਹਰਾ ਹੋਰ ਵੱਧ ਸਕਦਾ ਹੈ। ਔਰ ਉਹੀ ਤਸਵੀਰਾਂ ਜਿਹੜੀਆਂ ਹੈਗੀਆਂ ਸਾਹਮਣੇ ਆ ਰਹੀਆਂ ਨੇ, ਸਾਫ਼ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਕਿ ਧੁੰਦ ਹੋਰ ਜ਼ਿਆਦਾ ਵੱਧਦੀ ਹੋਈ ਨਜ਼ਰ ਆ ਰਹੀ ਹੈ, ਠੰਡ ਹੋਰ ਜ਼ਿਆਦਾ ਵੱਧਦੀ ਹੋਈ ਨਜ਼ਰ ਆ ਰਹੀ ਹੈ ਤੇ ਵਿਜ਼ੀਬਿਲਟੀ ਘਟਦੀ ਹੋਈ ਨਜ਼ਰ ਆ ਰਹੀ ਹੈ। ਇਸ ਕਰਕੇ ਕਿ ਜਿਹੜੀਆਂ ਤਸਵੀਰਾਂ ਨੇ ਉਹ ਆਪ ਮੁਹਾਰੇ ਬਿਆਨ ਕਰ ਰਹੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਜਿਹੜੀਆਂ ਇਸ ਵੇਲੇ ਤਸਵੀਰਾਂ ਸਾਹਮਣੇ ਨਿਕਲ ਕੇ ਨਜ਼ਰ ਆਈਆਂ ਨੇ ਕਿ ਵਿਜ਼ੀਬਿਲਟੀ ਘਟ ਗਈ ਹੈ। ਔਰ ਡਾਕਟਰਾਂ ਡਾਕਟਰਾਂ ਨੇ ਵੀ ਇਹੀ ਸਲਾਹ ਦਿੱਤੀ ਹੈ ਕਿ ਜਿਹੜੇ ਬਜ਼ੁਰਗ ਹੈਗੇ ਨੇ, ਬੱਚੇ ਹੈਗੇ ਨੇ, ਉਹ ਘੱਟ ਤੋਂ ਘੱਟ ਘਰਾਂ ਚੋਂ ਬਾਹਰ ਨਿਕਲੋ। ਸੁੱਕੀ ਠੰਡ ਹੋਣ ਦਾ ਖਦਸ਼ਾ ਹੈਗਾ, ਛਾਤੀ ਜਾਮ ਹੋਣ ਦਾ ਖਦਸ਼ਾ ਹੈਗਾ। ਡਾਕਟਰਾਂ ਵੱਲੋਂ ਇਹ ਸਲਾਹ ਦਿੱਤੀ ਗਈ ਹੈ ਕਿ ਜਿੰਨਾ ਘੱਟ ਤੋਂ ਘੱਟ ਹੋ ਸਕੇ ਉਹ ਘਰ ਤੋਂ ਬਾਹਰ ਨਿਕਲੋ ਤਾਂ ਕਿ ਬਿਮਾਰੀਆਂ ਤੋਂ ਬਚਿਆ ਜਾ ਸਕੇ। ਇਸੇ ਤਰ੍ਹਾਂ ਅਸੀਂ ਥੋੜ੍ਹਾ ਜਿਹਾ ਅੱਗੇ ਚੱਲ ਕੇ ਦੇਖਾਂਗੇ ਕਿ ਲੋਕ ਜਿਹੜੇ ਹੈਗੇ ਨੇ, ਜਿਹੜੇ ਅੱਗ ਬਾਲ ਕੇ ਬੈਠੇ ਹੈਗੇ ਨੇ ਜਾਂ ਚਾਹ ਦੀਆਂ ਚੁਸਕੀਆਂ ਲੈਂਦੇ ਹੋਏ ਨਜ਼ਰ ਆ ਰਹੇ ਨੇ, ਉਹਨਾਂ ਦਾ ਇਸ ਠੰਡ ਦੇ ਬਾਬਤ ਕੀ ਕਹਿਣਾ ਹੈ। ਇਸ ਵੇਲੇ ਤਸਵੀਰਾਂ 'ਚ ਵੀ ਵੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਜਿਹੜੀ ਠੰਡ ਹੈਗੀ ਉਹ ਵੱਧਦੀ ਹੋਈ ਨਜ਼ਰ ਆ ਰਹੀ ਹੈ। ਤਾਂ ਇੱਥੇ ਅਸੀਂ ਪੁੱਜੇ ਹਾਂ ਜਿੱਥੇ ਕਿ ਲੋਕ ਬਿਲਡਿੰਗ ਮਟੀਰੀਅਲ ਦਾ ਕੰਮ ਜਿਹੜਾ ਹੈਗਾ ਆ, ਢੋਆ ਢੋਆਈ ਦਾ ਕੰਮ ਹੈਗਾ ਜਿਹੜਾ ਉਹ ਕਰਦੇ ਹੋਏ ਨਜ਼ਰ ਆ ਰਹੇ ਨੇ। ਸਵੇਰ ਦੀਆਂ ਤਸਵੀਰਾਂ ਨੇ ਜਿੱਥੇ ਟਰੈਕਟਰ ਟਰਾਲੀਆਂ ਦੇ ਵਿੱਚ ਰੇਤਾ ਬਜਰੀ ਭਰ ਕੇ ਜਿੱਥੇ ਨਵੇਂ ਮਕਾਨ ਬਣਦੇ ਨੇ ਉੱਥੇ ਪਹੁੰਚਾਈਆਂ ਜਾ ਰਹੀਆਂ ਨੇ। ਇੱਕ ਤਸਵੀਰ ਸਾਹਮਣੇ ਨਜ਼ਰ ਆ ਰਹੀ ਹੈ ਜਿੱਥੇ ਕਿ ਟਰਾਲੀ ਲੈ ਕੇ ਜਾਂਦੇ ਹੋਏ ਨੌਜਵਾਨ ਨਜ਼ਰ ਆ ਰਹੇ ਨੇ, ਜਿੱਥੇ ਮਕਾਨ ਬਣਦੇ ਉੱਥੇ ਇਹਦੀ ਢੋਆ ਢੋਆਈ ਕਰਨੀ ਹੈਗੀ ਹੈ। ਤੇ ਨਾਲ ਹੀ ਇੱਥੇ ਜਿਹੜੇ ਲੋਕ ਸਰਦੀ ਤੋਂ ਬਚਣ ਵਾਸਤੇ ਅੱਗ ਬਾਲ ਕੇ ਬੈਠੇ ਹੋਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਭਾਈ ਸਾਹਿਬ, ਕਿਵੇਂ ਵੇਖਦੇ ਹੋ, ਸਰਦੀ ਜਿਹੜੀ ਹੈਗੀ ਲਗਾਤਾਰ ਵੱਧਦੀ ਹੋਈ ਨਜ਼ਰ ਆ ਰਹੀ ਹੈ ਔਰ ਵਿਜ਼ੀਬਿਲਟੀ ਘਟ ਰਹੀ ਹੈ, ਧੁੰਦ ਬਹੁਤ ਜ਼ਿਆਦਾ ਵੱਧ ਰਹੀ ਹੈ। ਇਹਦੇ ਨਾਲ ਕੀ ਕਿਸਾਨ ਤਾਂ ਖੁਸ਼ ਹੈਗੇ ਨੇ, ਪਰ ਆਮ ਆਮ ਜਿਹੜਾ ਜਨਜੀਵਨ ਹੈਗਾ ਉਹ ਬੜਾ ਅਸਤ ਵਿਅਸਤ ਹੋਇਆ ਹੋਇਆ। ਲੋਕ ਹੀ ਬੜੇ ਠੰਡ ਤੋਂ ਕੰਬਦੇ, ਕਿਉਂਕਿ ਹੱਡ ਚੀਰਵੀਂ ਠੰਡ ਹੈਗੀ ਆ। ਕਿਤੇ ਨਾ ਕਿਤੇ ਇਹ ਤੋਂ ਬਚਾਅ ਕਰਨ ਵਾਸਤੇ ਕੀ ਕਰਨਾ ਚਾਹੀਦਾ? ਕਿਉਂਕਿ ਡਾਕਟਰਾਂ ਨੇ ਤਾਂ ਸਲਾਹ ਦਿੱਤੀ ਹੈ ਬਜ਼ੁਰਗ ਨਾ ਨਿਕਲਣ, ਬੱਚੇ ਨਾ ਨਿਕਲਣ। ਤੁਹਾਡੀ ਕੀ ਸਲਾਹ ਹੈਗੀ ਹੈ?
ਸਲਾਹ ਇਸ ਤਰ੍ਹਾਂ ਜੀ, ਧੁੰਦ ਤੋਂ ਤੇ ਬਚਣਾ ਹੀ ਚਾਹੀਦਾ ਜੀ। ਧੁੰਦ ਬਹੁਤ ਜ਼ਿਆਦਾ ਹੈ, ਹੁਣ ਗੱਡੀਆਂ ਦਾ ਕੰਮ ਕਰਦੇ ਆ ਤੇ ਬਹੁਤ ਹਾਦਸੇ ਹੁੰਦੇ ਆ, ਤੇ ਇਸ ਤੋਂ ਤੇ ਬਚਾਅ ਹੁਣ ਆਪਾਂ ਨੂੰ ਆਪ ਹੀ ਦੇਖਣਾ ਪਏਗਾ।
ਗੱਡੀਆਂ ਆ, ਉਹਨਾਂ ਤੇ ਰਿਫਲੈਕਟਰ ਵਗੈਰਾ ਲਗਾ ਕੇ ਚੱਲੋ, ਟਰੈਕਟਰ ਟਰਾਲੀਆਂ ਆ, ਲਾਈਟਾਂ ਲੂਟਾਂ ਪ੍ਰੋਪਰ ਸਹੀ ਢੰਗ ਨਾਲ ਰੱਖੋ, ਧੁੰਦ ਤੋਂ ਬਚ ਕੇ ਰਹੋ।
ਬਿਲਕੁਲ ਬਿਲਕੁਲ ਬਿਲਕੁਲ।
ਬਸ ਆਪਣੀ ਸੇਫਟੀ ਆਪਣੇ ਹੱਥ ਹੀ ਹੈ ਜੀ, ਕੀ ਕਰ ਸਕਦੇ ਆ।
ਤੇ ਲੋਕ ਜਿਹੜੇ ਸਵੇਰੇ ਸਵੇਰੇ ਜਿੱਦਾਂ ਸੈਰ ਵਾਸਤੇ ਘਰਾਂ ਚੋਂ ਨਿਕਲ ਲੈਂਦੇ ਨੇ ਬੱਚੇ, ਹੁਣ ਚਲੋ ਸਕੂਲਾਂ ਦੇ ਵਿੱਚ ਤਾਂ ਛੁੱਟੀਆਂ ਹੈਗੀਆਂ ਨੇ, ਬੱਚਿਆਂ ਨੂੰ ਤਾਂ ਕਾਫੀ ਆਰਾਮ ਹੈ ਕਿ ਮਾਂ-ਬਾਪ ਨੂੰ ਕੀ ਚਾਹੀਦਾ ਕਿ ਬੱਚਿਆਂ ਨੂੰ ਕਿੰਨਾ ਕੁ ਉਹਨਾਂ ਦੀ ਸੇਫਟੀ ਵਾਸਤੇ ਕੀ ਕੁਝ ਹਦਾਇਤਾਂ ਹੈਗੀਆਂ ਮਾਂ-ਬਾਪ ਨੂੰ ਕਰਨੀਆਂ ਚਾਹੀਦੀਆਂ?
ਦੇਖੋ ਜੀ, ਧੁੰਦ ਦੇ ਵਿੱਚ ਜਿਹੜੀ ਸੈਰ ਕਰਨੀ ਹੈ ਉਹ ਇੰਨੀ ਸੇਫ ਤੇ ਹੈ ਨਹੀਂ। ਇਹ ਚੀਜ਼ਾਂ ਤਾਂ ਸਾਨੂੰ ਆਪ ਹੀ ਦੇਖਣੀਆਂ ਪੈਣਗੀਆਂ। ਬਾਕੀ ਜੇ ਕਰਨੀ ਵੀ ਹੈ ਤੇ ਜਿੱਦਾਂ ਮਹੱਲਿਆਂ ਦੇ ਅੰਦਰ ਹੈਗਾ ਆ, ਜਿੱਦਾਂ ਮੇਨ ਹਾਈਵੇ ਰੋਡ ਹੈ, ਮੇਨ ਰੋਡ ਹੈ, ਇਹਨਾਂ ਤੇ ਨਾ ਚੜੋ।
ਛੋਟੇ ਛੋਟੇ ਪਾਰਕ ਜਿਹੜੇ,
ਪਾਰਕ ਵਗੈਰਾ ਛੋਟੇ ਹੈਗੇ ਆ ਜਾਂ ਮ- ਛੋਟੀਆਂ ਗਲੀਆਂ ਹੈਗੀਆਂ ਜਿੱਥੇ ਟ੍ਰੈਫਿਕ ਘੱਟ ਹੈ, ਥੋੜਾ ਧਿਆਨ ਨਾਲ ਚੱਲੋ ਜਰਾ, ਇਹੀ ਹੋ ਸਕਦਾ।
ਤਾਂ ਬਿਲਕੁਲ ਸਲਾਹ ਦੇ ਰਹੇ ਨੇ। ਅੱਛਾ, ਮੈਂ ਇੱਕ ਹੋਰ ਚੀਜ਼ ਜਾਣਨੀ ਚਾਹਾਂ, ਕੰਮਕਾਰ ਕਿੰਨਾ ਕੁ ਪ੍ਰਭਾਵਿਤ ਹੋਇਆ?
ਕੰਮ ਦਾ ਬਹੁਤ ਬੁਰਾ ਹਾਲ ਹੈ ਜੀ, ਕੰਮ ਦਾ ਬਹੁਤ ਬੁਰਾ ਹਾਲ ਹੈ।
ਕਾਰਨ ਠੰਡ ਕਾਰਨ ਹੀ ਹੈ?
ਕਾਰਨ ਠੰਡ ਕਰਕੇ ਵੀ ਹੋ ਜਾਂਦਾ ਹੈ। ਜਿੱਦਾਂ ਤੁਹਾਨੂੰ ਪਤਾ ਅੱਜ ਕੱਲ੍ਹ ਮਿਸਤਰੀਆਂ ਦੀਆਂ ਦਿਹਾੜੀਆਂ ਨੇ, ਸੱਤ ਸੌ ਰੁਪਇਆ ਲੇਬਰ ਲੈ ਰਹੀ ਹੈ, ਅੱਠ ਨੌ ਸੌ ਰੁਪਇਆ ਮਿਸਤਰੀ ਦਿਹਾੜੀ ਲੈ ਰਿਹਾ। ਤੇ ਹੁਣ ਤੁਹਾਨੂੰ ਪਤਾ ਬਾਰਾਂ ਵਜੇ ਤੱਕ ਤੇ ਧੁੰਦ ਨਹੀਂ ਉਤਰਦੀ, ਚਾਰ ਵਜੇ ਫੇਰ ਪੈ ਜਾਂਦੀ ਹੈ ਧੁੰਦ, ਤੇ ਉਹ ਅਗਲੇ ਦਾ ਕੰਮ ਹੀ ਨਹੀਂ ਹੁੰਦਾ। ਹੁਣ ਜਿੰਨੇ ਪੈਸੇ ਦੇਣੇ ਆ ਉਹਨੇ ਐਵਰੇਜ ਵੀ ਤੇ ਦੇਖਣੀ ਹੈ ਨਾ ਕੰਮ ਦੀ।
ਬਿਲਕੁਲ ਬਿਲਕੁਲ,
ਇਸ ਕਰਕੇ ਇਹਨਾਂ ਦਿਨਾਂ ਦੇ ਵਿੱਚ ਫਰਕ ਪੈ ਹੀ ਜਾਂਦਾ। ਹੁਣ ਲੋਹੜੀ ਤੋਂ ਬਾਅਦ ਹੀ ਥੋੜਾ ਫਰਕ ਪੈਂਦਾ ਕੰਮ ਦਾ, ਫਿਰ ਚੱਲ ਪੈਂਦੇ ਆ ਥੋੜੇ।
ਠੀਕ ਹੈ, ਧੰਨਵਾਦ ਗੱਲਬਾਤ ਕਰਨ ਲਈ। ਤਾਂ ਜਿਹੜੇ ਇਸ ਕਿੱਤੇ ਦੇ ਨਾਲ ਜੁੜੇ ਹੋਏ ਲੋਕ ਹੈਗੇ ਨੇ, ਉਹਨਾਂ ਦਾ ਕਹਿਣਾ ਕਿ ਇੱਕ ਤਾਂ ਸਵੇਰੇ ਧੁੰਦ ਪੈ ਜਾਂਦੀ ਆ, ਦਸ ਗਿਆਰਾਂ ਵੱਜ ਜਾਂਦੇ ਧੁੰਦ ਉਤਰਦੇ ਆ ਉਤਰਦੇ ਆ, ਸ਼ਾਮ ਨੂੰ ਫਿਰ ਚਾਰ ਵਜੇ ਧੁੰਦ ਪੈ ਜਾਂਦੀ। ਇਸ ਕਰਕੇ ਜਿਹੜੇ ਮਕਾਨ ਬਣਾਉਂਦੇ ਨੇ, ਜਿਹੜੇ ਕੰਸਟਰਕਸ਼ਨ ਕਰਵਾਉਂਦੇ ਨੇ, ਉਹਨਾਂ ਨੂੰ ਇਹਨਾਂ ਚੀਜ਼ਾਂ ਦਾ ਧਿਆਨ 'ਚ ਰੱਖਦੇ ਹੋਏ, ਦੂਸਰਾ ਪਾਸੇ ਇਹ ਵੀ ਗੱਲ ਕਰੀਏ ਕਿ ਪੈਸੇ ਜਿਹੜੀ ਉਹਨਾਂ ਦੀ ਦਿਹਾੜੀ ਹੈਗੀ ਆ ਸੱਤ ਅੱਠ ਸੌ ਦੇ ਕਰੀਬ ਉਹਨਾਂ ਦੀ ਦਿਹਾੜੀ ਆ, ਇਸ ਚੀਜ਼ ਨੂੰ ਦੇਖਦੇ ਹੋਏ ਇਹਨਾਂ ਦਿਨਾਂ ਦੇ ਵਿੱਚ ਕੰਮ ਕਾਫੀ ਘੱਟ ਜਾਂਦਾ ਹੈ। ਪਰ ਲੋਹੜੀ ਤੋਂ ਬਾਅਦ ਜਿੱਦਾਂ ਜਿੱਦਾਂ ਮੌਸਮ ਸਾਫ਼ ਹੁੰਦਾ ਜਾਵੇਗਾ, ਉਸ ਤਰੀਕੇ ਨਾਲ ਕੰਮ ਵੀ ਤੁਰਦਾ ਹੋਇਆ ਨਜ਼ਰ ਆਵੇਗਾ। ਫਿਲਹਾਲ ਇਸ ਵੇਲੇ ਦੀਆਂ ਤਸਵੀਰਾਂ ਨੇ, ਇੱਕ ਵਾਰੀ ਫਿਰ ਮੈਂ ਤਸਵੀਰਾਂ ਤੋਂ ਝਾਤ ਮਰਵਾ ਦਿੰਦਾ ਕਿ ਕਿਸ ਤਰੀਕੇ ਨਾਲ ਧੁੰਦ ਇਸ ਵੇਲੇ ਪਈ ਹੋਈ ਨਜ਼ਰ ਆ ਰਹੀ ਹੈ। ਇੱਕ ਪਾਸੇ ਚਾਹ ਦੀ ਦੁਕਾਨ ਸਜੀ ਹੋਈ ਹੈ, ਜਿੱਥੇ ਕਿ ਲੋਕ ਸਵੇਰੇ ਸਵੇਰੇ ਚਾਹ ਦੀਆਂ ਚੁਸਕੀਆਂ ਦਾ ਨਜ਼ਾਰਾ ਲੈਣ ਵੀ ਇੱਥੇ ਪਹੁੰਚਦੇ ਨੇ, ਪਰ ਧੁੰਦ ਜਿਹੜੀ ਹੈਗੀ ਇਸ ਵੇਲੇ, ਵਿਜ਼ੀਬਿਲਟੀ ਜਿਹੜੀ ਹੈਗੀ ਇਸ ਵੇਲੇ ਕਾਫੀ ਘਟੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਕੱਲ ਸ਼ਾਮ ਤੋਂ ਹੀ ਧੁੰਦ ਪੈਣੀ ਸ਼ੁਰੂ ਹੋ ਚੁੱਕੀ ਸੀ ਔਰ ਇਸ ਵੇਲੇ ਆਲਮ ਇਹ ਹੈਗਾ ਕਿ ਬਹੁਤ ਦੂਰ ਤੱਕ ਜਿਹੜਾ ਨਿਗਾਹ ਹੈਗੀ ਆ, ਨਜ਼ਰ ਜਿਹੜੀ ਹੈਗੀ ਨਹੀਂ ਜਾ ਪਾ ਰਹੀ। ਲੋਕਾਂ ਨੂੰ ਦੇਖਣ ਦੇ ਵਿੱਚ ਥੋੜੀ ਜਿਹੀ ਤਕਲੀਫ ਹੋ ਰਹੀ ਹੈ ਕਿਉਂਕਿ ਧੁੰਦ ਬਹੁਤ ਜ਼ਿਆਦਾ ਹੈ। ਔਰ ਟ੍ਰੈਫਿਕ ਪੁਲਿਸ ਵੱਲੋਂ ਵੀ ਇਹ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ ਕਿ ਹੋ ਸਕੇ ਤਾਂ ਜਿੰਨੀਆਂ ਵੀ ਜਿੰਨਾ ਵੀ ਜ਼ਿਆਦਾ ਹੋ ਸਕੇ ਆਪਣੀਆਂ ਗੱਡੀਆਂ ਦੇ ਪਿੱਛੇ ਰਿਫਲੈਕਟਰ ਜਿਹੜੇ ਹੈਗੇ ਆ ਉਹ ਲਗਾਏ ਜਾ ਸਕਣ, ਤਾਂ ਕਿ ਪਿੱਛੇ ਆਉਣ ਵਾਲੀ ਗੱਡੀ ਨੂੰ ਪਤਾ ਲੱਗ ਸਕੇ ਕਿ ਅੱਗੇ ਗੱਡੀ ਕਿਹੜੀ ਚੱਲ ਰਹੀ ਹੈ, ਤਾਂ ਕਿ ਉਹ ਸਮਾਂ ਰਹਿੰਦਿਆਂ ਬ੍ਰੇਕ ਜਿਹੜੀ ਹੈਗੀ ਹੈ, ਗੱਡੀ ਦੀ ਸਪੀਡ ਜਿਹੜੀ ਹੈਗੀ ਆ ਉਹ ਸਲੋ ਕਰ ਸਕੇ। ਪਰ ਇਸ ਵੇਲੇ ਧੁੰਦ ਬਹੁਤ ਜ਼ਿਆਦਾ ਹੈ ਔਰ ਮੌਸਮ ਵਿਭਾਗ ਦੇ ਮਾਹਰਾਂ ਨੇ ਪਹਿਲਾਂ ਹੀ ਐਡਵਾਈਜ਼ਰੀ ਜਾਰੀ ਕਰ ਦਿੱਤੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਵਿੱਚ ਵਾਧਾ ਹੋ ਸਕਦਾ ਹੈ ਔਰ ਹੋ ਸਕਦਾ ਹੈ ਕਿ ਇੱਕ ਦੋ ਦਿਨਾਂ ਦੇ ਵਿੱਚ ਬਾਰਿਸ਼ ਦਾ ਵੀ ਅਨੁਮਾਨ ਜਿਹੜਾ ਹੈਗਾ ਉਹ ਦੱਸਿਆ ਜਾ ਰਿਹਾ। ਪਰ ਇਸ ਵੇਲੇ ਧੁੰਦ ਦਾ ਜਿਹੜਾ ਆਲਮ ਹੈ ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ ਗਹਿਰੀ ਧੁੰਦ ਪਈ ਹੋਈ ਹੈ, ਵਿਜ਼ੀਬਿਲਟੀ ਬਹੁਤ ਘੱਟ ਹੈ। ਅਸੀਂ ਵੀ ਆਪਣੇ ਦਰਸ਼ਕਾਂ ਨੂੰ, ਆਪਣੇ ਸਰੋਤਿਆਂ ਨੂੰ ਜ਼ਰੂਰ ਦਰਖਾਸਤ ਕਰ ਰਹੇ ਹਾਂ ਕਿ ਹੋ ਸਕੇ ਤਾਂ ਜਿੰਨਾ ਘੱਟ ਤੋਂ ਘੱਟ ਹੋ ਸਕੇ ਘਰ ਤੋਂ ਬਾਹਰ ਨਿਕਲੋ।
ਜਿਹੜੀ ਅੰਗੀਠੀ ਆ, ਖਾਸ ਕਰਕੇ ਅੰਗੀਠੀ ਘਰਾਂ ਦੇ ਵਿੱਚ ਨਾ ਬਾਲੀ ਜਾਵੇ, ਕਿਉਂਕਿ ਇਹਦੇ ਨਾਲ ਇੱਕ ਗੈਸ ਬਣ ਜਾਂਦੀ ਹੈ ਜਿਹਦੇ ਨਾਲ ਹਾਦਸੇ ਵਾਪਰ ਸਕਦੇ ਨੇ। ਔਰ ਵੱਧ ਤੋਂ ਵੱਧ ਆਪਣੇ ਘਰਾਂ ਦੇ ਵਿੱਚ ਰਹੋ, ਧੁੰਦ ਤੋਂ ਠੰਡ ਤੋਂ ਬਚਣ ਦੀ ਕੋਸ਼ਿਸ਼ ਕਰੋ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, dainiksavera ਟੀਵੀ, ਜਲੰਧਰ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਇਸ ਵੇਲੇ ਸਵੇਰੇ ਸਾਢੇ ਕੁ ਸੱਤ ਦਾ ਸਮਾਂ ਹੋ ਚੁੱਕਾ ਹੈ ਤੇ ਮੌਜੂਦ ਆ ਮੈਂ ਲੰਮਾ ਪਿੰਡ ਚੌਂਕ ਦੇ ਵਿੱਚ, ਜਿੱਥੋਂ ਕਿ ਐਂਟਰੀ ਪੁਆਇੰਟ ਹੈ ਜਲੰਧਰ ਦਾ ਐਂਟਰੀ ਪੁਆਇੰਟ। ਬਿਲਕੁਲ ਮੇਰੇ ਪਿੱਛੇ ਪੁਲ ਬਣਿਆ ਹੋਇਆ ਨਜ਼ਰ ਆ ਰਿਹਾ ਔਰ ਇਹ ਜਲੰਧਰ ਦਾ ਐਂਟਰੀ ਪੁਆਇੰਟ ਹੈ, ਜਿੱਥੇ ਜਲੰਧਰ ਸ਼ਹਿਰ ਨੂੰ ਅੰਦਰ ਨੂੰ ਐਂਟਰੀ ਹੁੰਦੀ ਹੈ। ਤੇ ਇਸ ਵੇਲੇ ਕੋਹਰੇ ਦਾ, ਧੁੰਦ ਦਾ ਆਲਮ ਇਸ ਤਰ੍ਹਾਂ ਹੈ ਕਿ ਬਿਲਕੁਲ ਤੁਸੀਂ ਪੁਲ ਮੇਰੇ ਤੋਂ ਬਿਲਕੁਲ ਪੰਜਾਹ ਕੁ ਮੀਟਰ ਦੀ ਦੂਰੀ ਤੇ ਹੈਗਾ ਔਰ ਤੁਸੀਂ ਵਿਜ਼ੀਬਿਲਟੀ ਦੇਖ ਸਕਦੇ ਹੋ, ਗੱਡੀਆਂ ਉੱਪਰੋਂ ਚੱਲਦੀਆਂ ਹੋਈਆਂ ਵੀ ਨਜ਼ਰ ਆ ਰਹੀਆਂ ਹੋਣਗੀਆਂ ਕਿ ਨਾ ਦੇ ਬਰਾਬਰ ਵਿਜ਼ੀਬਿਲਟੀ ਹੈ, ਜ਼ੀਰੋ ਵਿਜ਼ੀਬਿਲਟੀ ਹੈ ਇਸ ਵੇਲੇ। ਔਰ ਗੱਡੀਆਂ ਲਾਈਟਾਂ ਜਗਾ ਕੇ ਬਹੁਤ ਹੌਲੀ ਰਫ਼ਤਾਰ ਦੇ ਨਾਲ ਚੱਲਦੀਆਂ ਹੋਈਆਂ ਇੱਥੇ ਨਜ਼ਰ ਆ ਰਹੀਆਂ ਨੇ। ਔਰ ਜਿਸ ਤਰ੍ਹਾਂ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸੀਗਾ ਕਿ ਜਿਹੜੇ ਸਿਹਤ ਵਿਭਾਗ ਦੇ ਮਾਹਰ ਹੈਗੇ ਨੇ ਜਾਂ ਮੌਸਮ ਵਿਭਾਗ ਦੇ ਮਾਹਰ ਹੈਗੇ ਨੇ, ਉਹਨਾਂ ਵੱਲੋਂ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਠੰਡ ਤੇ ਕੋਹਰਾ ਹੋਰ ਵੱਧ ਸਕਦਾ ਹੈ। ਔਰ ਉਹੀ ਤਸਵੀਰਾਂ ਜਿਹੜੀਆਂ ਹੈਗੀਆਂ ਸਾਹਮਣੇ ਆ ਰਹੀਆਂ ਨੇ, ਸਾਫ਼ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਕਿ ਧੁੰਦ ਹੋਰ ਜ਼ਿਆਦਾ ਵੱਧਦੀ ਹੋਈ ਨਜ਼ਰ ਆ ਰਹੀ ਹੈ, ਠੰਡ ਹੋਰ ਜ਼ਿਆਦਾ ਵੱਧਦੀ ਹੋਈ ਨਜ਼ਰ ਆ ਰਹੀ ਹੈ ਤੇ ਵਿਜ਼ੀਬਿਲਟੀ ਘਟਦੀ ਹੋਈ ਨਜ਼ਰ ਆ ਰਹੀ ਹੈ। ਇਸ ਕਰਕੇ ਕਿ ਜਿਹੜੀਆਂ ਤਸਵੀਰਾਂ ਨੇ ਉਹ ਆਪ ਮੁਹਾਰੇ ਬਿਆਨ ਕਰ ਰਹੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਜਿਹੜੀਆਂ ਇਸ ਵੇਲੇ ਤਸਵੀਰਾਂ ਸਾਹਮਣੇ ਨਿਕਲ ਕੇ ਨਜ਼ਰ ਆਈਆਂ ਨੇ ਕਿ ਵਿਜ਼ੀਬਿਲਟੀ ਘਟ ਗਈ ਹੈ। ਔਰ ਡਾਕਟਰਾਂ ਡਾਕਟਰਾਂ ਨੇ ਵੀ ਇਹੀ ਸਲਾਹ ਦਿੱਤੀ ਹੈ ਕਿ ਜਿਹੜੇ ਬਜ਼ੁਰਗ ਹੈਗੇ ਨੇ, ਬੱਚੇ ਹੈਗੇ ਨੇ, ਉਹ ਘੱਟ ਤੋਂ ਘੱਟ ਘਰਾਂ ਚੋਂ ਬਾਹਰ ਨਿਕਲੋ। ਸੁੱਕੀ ਠੰਡ ਹੋਣ ਦਾ ਖਦਸ਼ਾ ਹੈਗਾ, ਛਾਤੀ ਜਾਮ ਹੋਣ ਦਾ ਖਦਸ਼ਾ ਹੈਗਾ। ਡਾਕਟਰਾਂ ਵੱਲੋਂ ਇਹ ਸਲਾਹ ਦਿੱਤੀ ਗਈ ਹੈ ਕਿ ਜਿੰਨਾ ਘੱਟ ਤੋਂ ਘੱਟ ਹੋ ਸਕੇ ਉਹ ਘਰ ਤੋਂ ਬਾਹਰ ਨਿਕਲੋ ਤਾਂ ਕਿ ਬਿਮਾਰੀਆਂ ਤੋਂ ਬਚਿਆ ਜਾ ਸਕੇ। ਇਸੇ ਤਰ੍ਹਾਂ ਅਸੀਂ ਥੋੜ੍ਹਾ ਜਿਹਾ ਅੱਗੇ ਚੱਲ ਕੇ ਦੇਖਾਂਗੇ ਕਿ ਲੋਕ ਜਿਹੜੇ ਹੈਗੇ ਨੇ, ਜਿਹੜੇ ਅੱਗ ਬਾਲ ਕੇ ਬੈਠੇ ਹੈਗੇ ਨੇ ਜਾਂ ਚਾਹ ਦੀਆਂ ਚੁਸਕੀਆਂ ਲੈਂਦੇ ਹੋਏ ਨਜ਼ਰ ਆ ਰਹੇ ਨੇ, ਉਹਨਾਂ ਦਾ ਇਸ ਠੰਡ ਦੇ ਬਾਬਤ ਕੀ ਕਹਿਣਾ ਹੈ। ਇਸ ਵੇਲੇ ਤਸਵੀਰਾਂ 'ਚ ਵੀ ਵੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਜਿਹੜੀ ਠੰਡ ਹੈਗੀ ਉਹ ਵੱਧਦੀ ਹੋਈ ਨਜ਼ਰ ਆ ਰਹੀ ਹੈ। ਤਾਂ ਇੱਥੇ ਅਸੀਂ ਪੁੱਜੇ ਹਾਂ ਜਿੱਥੇ ਕਿ ਲੋਕ ਬਿਲਡਿੰਗ ਮਟੀਰੀਅਲ ਦਾ ਕੰਮ ਜਿਹੜਾ ਹੈਗਾ ਆ, ਢੋਆ ਢੋਆਈ ਦਾ ਕੰਮ ਹੈਗਾ ਜਿਹੜਾ, ਉਹ ਕਰਦੇ ਹੋਏ ਨਜ਼ਰ ਆ ਰਹੇ ਨੇ। ਸਵੇਰ ਦੀਆਂ ਤਸਵੀਰਾਂ ਨੇ ਜਿੱਥੇ ਟਰੈਕਟਰ ਟਰਾਲੀਆਂ ਦੇ ਵਿੱਚ ਰੇਤਾ ਬਜਰੀ ਭਰ ਕੇ ਜਿੱਥੇ ਨਵੇਂ ਮਕਾਨ ਬਣਦੇ ਨੇ ਉੱਥੇ ਪਹੁੰਚਾਈਆਂ ਜਾ ਰਹੀਆਂ ਨੇ। ਇੱਕ ਤਸਵੀਰ ਸਾਹਮਣੇ ਨਜ਼ਰ ਆ ਰਹੀ ਹੈ ਜਿੱਥੇ ਕਿ ਟਰਾਲੀ ਲੈ ਕੇ ਜਾਂਦੇ ਹੋਏ ਨੌਜਵਾਨ ਨਜ਼ਰ ਆ ਰਹੇ ਨੇ, ਜਿੱਥੇ ਮਕਾਨ ਬਣਦੇ ਉੱਥੇ ਇਹਦੀ ਢੋਆ ਢੋਆਈ ਕਰਨੀ ਹੈਗੀ ਹੈ। ਤੇ ਨਾਲ ਹੀ ਇੱਥੇ ਜਿਹੜੇ ਲੋਕ ਸਰਦੀ ਤੋਂ ਬਚਣ ਵਾਸਤੇ ਅੱਗ ਬਾਲ ਕੇ ਬੈਠੇ ਹੋਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਭਾਈ ਸਾਹਿਬ, ਕਿਵੇਂ ਵੇਖਦੇ ਹੋ, ਸਰਦੀ ਜਿਹੜੀ ਹੈਗੀ ਲਗਾਤਾਰ ਵੱਧਦੀ ਹੋਈ ਨਜ਼ਰ ਆ ਰਹੀ ਹੈ ਔਰ ਵਿਜ਼ੀਬਿਲਟੀ ਘਟ ਰਹੀ ਹੈ, ਧੁੰਦ ਬਹੁਤ ਜ਼ਿਆਦਾ ਵੱਧ ਰਹੀ ਹੈ। ਇਹਦੇ ਨਾਲ ਕੀ ਕਿਸਾਨ ਤਾਂ ਖੁਸ਼ ਹੈਗੇ ਨੇ, ਪਰ ਆਮ ਆਮ ਜਿਹੜਾ ਜਨਜੀਵਨ ਹੈਗਾ ਉਹ ਬੜਾ ਅਸਤ ਵਿਅਸਤ ਹੋਇਆ ਹੋਇਆ। ਲੋਕ ਕੀ ਬੜੇ ਠੰਡ ਤੋਂ ਕੰਬਦੇ, ਕਿਉਂਕਿ ਹੱਡ ਚੀਰਵੀਂ ਠੰਡ ਹੈਗੀ ਆ। ਕਿਤੇ ਨਾ ਕਿਤੇ ਇਹ ਤੋਂ ਬਚਾਅ ਕਰਨ ਵਾਸਤੇ ਕੀ ਕਰਨਾ ਚਾਹੀਦਾ? ਕਿਉਂਕਿ ਡਾਕਟਰਾਂ ਨੇ ਤਾਂ ਸਲਾਹ ਦਿੱਤੀ ਹੈ ਬਜ਼ੁਰਗ ਨਾ ਨਿਕਲਣ, ਬੱਚੇ ਨਾ ਨਿਕਲਣ। ਤੁਹਾਡੀ ਕੀ ਸਲਾਹ ਹੈਗੀ ਹੈ?
ਸਲਾਹ ਇਸ ਤਰ੍ਹਾਂ ਜੀ, ਧੁੰਦ ਤੋਂ ਤੇ ਬਚਣਾ ਹੀ ਚਾਹੀਦਾ ਜੀ। ਧੁੰਦ ਬਹੁਤ ਜ਼ਿਆਦਾ ਹੈ, ਹੁਣ ਗੱਡੀਆਂ ਦਾ ਕੰਮ ਕਰਦੇ ਆ ਤੇ ਬਹੁਤ ਹਾਦਸੇ ਹੁੰਦੇ ਆ, ਤੇ ਇਸ ਤੋਂ ਤੇ ਬਚਾਅ ਹੁਣ ਆਪਾਂ ਨੂੰ ਆਪ ਹੀ ਦੇਖਣਾ ਪਏਗਾ। ਗੱਡੀਆਂ ਆ, ਉਹਨਾਂ ਤੇ ਰਿਫਲੈਕਟਰ ਵਗੈਰਾ ਲਗਾ ਕੇ ਚੱਲੋ, ਟਰੈਕਟਰ ਟਰਾਲੀਆਂ ਆ, ਲਾਈਟਾਂ ਲੂਟਾਂ ਪ੍ਰੋਪਰ ਸਹੀ ਢੰਗ ਨਾਲ ਰੱਖੋ, ਧੁੰਦ ਤੋਂ ਬਚ ਕੇ ਰਹੋ।
ਬਿਲਕੁਲ ਬਿਲਕੁਲ ਬਿਲਕੁਲ।
ਬਸ ਆਪਣੀ ਸੇਫਟੀ ਆਪਣੇ ਹੱਥ ਹੀ ਹੈ ਜੀ, ਕੀ ਕਰ ਸਕਦੇ ਆ।
ਤੇ ਲੋਕ ਜਿਹੜੇ ਸਵੇਰੇ ਸਵੇਰੇ ਜਿੱਦਾਂ ਸੈਰ ਵਾਸਤੇ ਘਰਾਂ ਚੋਂ ਨਿਕਲ ਲੈਂਦੇ ਨੇ ਬੱਚੇ, ਹੁਣ ਚਲੋ ਸਕੂਲਾਂ ਦੇ ਵਿੱਚ ਤਾਂ ਛੁੱਟੀਆਂ ਹੈਗੀਆਂ ਨੇ, ਬੱਚਿਆਂ ਨੂੰ ਤਾਂ ਕਾਫੀ ਆਰਾਮ ਹੈ ਕਿ ਮਾਂ-ਬਾਪ ਨੂੰ ਕੀ ਚਾਹੀਦਾ ਕਿ ਬੱਚਿਆਂ ਨੂੰ ਕਿੰਨਾ ਕੁ ਉਹਨਾਂ ਦੀ ਸੇਫਟੀ ਵਾਸਤੇ ਕੀ ਕੁਝ ਹਦਾਇਤਾਂ ਹੈਗੀਆਂ ਮਾਂ-ਬਾਪ ਨੂੰ ਕਰਨੀਆਂ ਚਾਹੀਦੀਆਂ?
ਦੇਖੋ ਜੀ, ਧੁੰਦ ਦੇ ਵਿੱਚ ਜਿਹੜੀ ਸੈਰ ਕਰਨੀ ਹੈ ਉਹ ਇੰਨੀ ਸੇਫ ਤੇ ਹੈ ਨਹੀਂ, ਇਹ ਚੀਜ਼ਾਂ ਤਾਂ ਸਾਨੂੰ ਆਪ ਹੀ ਦੇਖਣੀਆਂ ਪੈਣਗੀਆਂ। ਬਾਕੀ ਜੇ ਕਰਨੀ ਵੀ ਹੈ ਤੇ ਜਿੱਦਾਂ ਮਹੱਲਿਆਂ ਦੇ ਅੰਦਰ ਹੈਗਾ ਆ, ਜਿੱਦਾਂ ਮੇਨ ਹਾਈਵੇ ਰੋਡ ਹੈ, ਮੇਨ ਰੋਡ ਹੈ, ਇਹਨਾਂ ਤੇ ਨਾ ਚੜੋ।
ਛੋਟੇ ਛੋਟੇ ਪਾਰਕ ਜਿਹੜੇ,
ਪਾਰਕ ਵਗੈਰਾ ਛੋਟੇ ਹੈਗੇ ਆ ਜਾਂ ਮ- ਛੋਟੀਆਂ ਗਲੀਆਂ ਹੈਗੀਆਂ ਜਿੱਥੇ ਟ੍ਰੈਫਿਕ ਘੱਟ ਹੈ, ਥੋੜਾ ਧਿਆਨ ਨਾਲ ਚੱਲੋ ਜਰਾ, ਇਹੀ ਹੋ ਸਕਦਾ।
ਤਾਂ ਬਿਲਕੁਲ ਸਲਾਹ ਦੇ ਰਹੇ ਨੇ। ਅੱਛਾ, ਮੈਂ ਇੱਕ ਹੋਰ ਚੀਜ਼ ਜਾਣਨੀ ਚਾਹਾਂ, ਕੰਮਕਾਰ ਕਿੰਨਾ ਕੁ ਪ੍ਰਭਾਵਿਤ ਹੋਇਆ?
ਕੰਮ ਦਾ ਬਹੁਤ ਬੁਰਾ ਹਾਲ ਹੈ ਜੀ, ਕੰਮ ਦਾ ਬਹੁਤ ਬੁਰਾ ਹਾਲ ਹੈ।
ਕਾਰਨ ਠੰਡ ਕਾਰਨ ਹੀ ਹੈ?
ਕਾਰਨ ਠੰਡ ਕਰਕੇ ਵੀ ਹੋ ਜਾਂਦਾ ਹੈ। ਜਿੱਦਾਂ ਤੁਹਾਨੂੰ ਪਤਾ ਅੱਜ ਕੱਲ੍ਹ ਮਿਸਤਰੀਆਂ ਦੀਆਂ ਦਿਹਾੜੀਆਂ ਨੇ, ਸੱਤ ਸੌ ਰੁਪਇਆ ਲੇਬਰ ਲੈ ਰਹੀ ਹੈ, ਅੱਠ ਨੌ ਸੌ ਰੁਪਇਆ ਮਿਸਤਰੀ ਦਿਹਾੜੀ ਲੈ ਰਿਹਾ, ਤੇ ਹੁਣ ਤੁਹਾਨੂੰ ਪਤਾ ਬਾਰਾਂ ਵਜੇ ਤੱਕ ਤੇ ਧੁੰਦ ਨਹੀਂ ਉਤਰਦੀ, ਚਾਰ ਵਜੇ ਫੇਰ ਪੈ ਜਾਂਦੀ ਹੈ ਧੁੰਦ, ਤੇ ਉਹ ਅਗਲੇ ਦਾ ਕੰਮ ਹੀ ਨਹੀਂ ਹੁੰਦਾ। ਹੁਣ ਜਿੰਨੇ ਪੈਸੇ ਦੇਣੇ ਆ ਉਹਨੇ ਐਵਰੇਜ ਵੀ ਤੇ ਦੇਖਣੀ ਹੈ ਨਾ ਕੰਮ ਦੀ।
ਬਿਲਕੁਲ ਬਿਲਕੁਲ,
ਇਸ ਕਰਕੇ ਇਹਨਾਂ ਦਿਨਾਂ ਦੇ ਵਿੱਚ ਫਰਕ ਪੈ ਹੀ ਜਾਂਦਾ। ਹੁਣ ਲੋਹੜੀ ਤੋਂ ਬਾਅਦ ਹੀ ਥੋੜਾ ਫਰਕ ਪੈਂਦਾ ਕੰਮ ਦਾ, ਫਿਰ ਚੱਲ ਪੈਂਦੇ ਆ ਥੋੜੇ।
ਠੀਕ ਹੈ, ਧੰਨਵਾਦ ਗੱਲਬਾਤ ਕਰਨ ਲਈ। ਤਾਂ ਜਿਹੜੇ ਇਸ ਕਿੱਤੇ ਦੇ ਨਾਲ ਜੁੜੇ ਹੋਏ ਲੋਕ ਹੈਗੇ ਨੇ, ਉਹਨਾਂ ਦਾ ਕਹਿਣਾ ਕਿ ਇੱਕ ਤਾਂ ਸਵੇਰੇ ਧੁੰਦ ਪੈ ਜਾਂਦੀ ਆ, ਦਸ ਗਿਆਰਾਂ ਵੱਜ ਜਾਂਦੇ ਧੁੰਦ ਉਤਰਦੇ ਉਤਰਦੇ ਆ, ਸ਼ਾਮ ਨੂੰ ਫਿਰ ਚਾਰ ਵਜੇ ਧੁੰਦ ਪੈ ਜਾਂਦੀ। ਇਸ ਕਰਕੇ ਜਿਹੜੇ ਮਕਾਨ ਬਣਾਉਂਦੇ ਨੇ, ਜਿਹੜੇ ਕੰਸਟਰਕਸ਼ਨ ਕਰਵਾਉਂਦੇ ਨੇ, ਉਹਨਾਂ ਨੂੰ ਇਹਨਾਂ ਚੀਜ਼ਾਂ ਦਾ ਧਿਆਨ 'ਚ ਰੱਖਦੇ ਹੋਏ, ਦੂਸਰਾ ਪਾਸੇ ਇਹ ਵੀ ਗੱਲ ਕਰੀਏ ਕਿ ਪੈਸੇ ਜਿਹੜੀ ਉਹਨਾਂ ਦੀ ਦਿਹਾੜੀ ਹੈਗੀ ਆ ਸੱਤ ਅੱਠ ਸੌ ਦੇ ਕਰੀਬ ਉਹਨਾਂ ਦੀ ਦਿਹਾੜੀ ਹੈ, ਇਸ ਚੀਜ਼ ਨੂੰ ਦੇਖਦੇ ਹੋਏ ਇਹਨਾਂ ਦਿਨਾਂ ਦੇ ਵਿੱਚ ਕੰਮ ਕਾਫੀ ਘੱਟ ਜਾਂਦਾ ਹੈ। ਪਰ ਲੋਹੜੀ ਤੋਂ ਬਾਅਦ ਜਿੱਦਾਂ ਜਿੱਦਾਂ ਮੌਸਮ ਸਾਫ਼ ਹੁੰਦਾ ਜਾਵੇਗਾ, ਉਸ ਤਰੀਕੇ ਨਾਲ ਕੰਮ ਵੀ ਤੁਰਦਾ ਹੋਇਆ ਨਜ਼ਰ ਆਵੇਗਾ। ਫਿਲਹਾਲ ਇਸ ਵੇਲੇ ਦੀਆਂ ਤਸਵੀਰਾਂ ਨੇ, ਇੱਕ ਵਾਰੀ ਫਿਰ ਮੈਂ ਤਸਵੀਰਾਂ ਤੋਂ ਝਾਤ ਮਰਵਾ ਦਿੰਦਾ ਕਿ ਕਿਸ ਤਰੀਕੇ ਨਾਲ ਧੁੰਦ ਇਸ ਵੇਲੇ ਪਈ ਹੋਈ ਨਜ਼ਰ ਆ ਰਹੀ ਹੈ। ਇੱਕ ਪਾਸੇ ਚਾਹ ਦੀ ਦੁਕਾਨ ਸਜੀ ਹੋਈ ਹੈ, ਜਿੱਥੇ ਕਿ ਲੋਕ ਸਵੇਰੇ ਸਵੇਰੇ ਚਾਹ ਦੀਆਂ ਚੁਸਕੀਆਂ ਦਾ ਨਜ਼ਾਰਾ ਲੈਣ ਵੀ ਇੱਥੇ ਪਹੁੰਚਦੇ ਨੇ, ਪਰ ਧੁੰਦ ਜਿਹੜੀ ਹੈਗੀ ਇਸ ਵੇਲੇ, ਵਿਜ਼ੀਬਿਲਟੀ ਜਿਹੜੀ ਹੈਗੀ ਇਸ ਵੇਲੇ ਕਾਫੀ ਘਟੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਕੱਲ ਸ਼ਾਮ ਤੋਂ ਹੀ ਧੁੰਦ ਪੈਣੀ ਸ਼ੁਰੂ ਹੋ ਚੁੱਕੀ ਸੀ ਔਰ ਇਸ ਵੇਲੇ ਆਲਮ ਇਹ ਹੈਗਾ ਕਿ ਬਹੁਤ ਦੂਰ ਤੱਕ ਜਿਹੜਾ ਨਿਗਾਹ ਹੈਗੀ ਆ, ਨਜ਼ਰ ਜਿਹੜੀ ਹੈਗੀ ਨਹੀਂ ਜਾ ਪਾ ਰਹੀ। ਲੋਕਾਂ ਨੂੰ ਦੇਖਣ ਦੇ ਵਿੱਚ ਥੋੜੀ ਜਿਹੀ ਤਕਲੀਫ ਹੋ ਰਹੀ ਹੈ ਕਿਉਂਕਿ ਧੁੰਦ ਬਹੁਤ ਜ਼ਿਆਦਾ ਹੈ। ਔਰ ਟ੍ਰੈਫਿਕ ਪੁਲਿਸ ਵੱਲੋਂ ਵੀ ਇਹ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ ਕਿ ਹੋ ਸਕੇ ਤਾਂ ਜਿੰਨੀਆਂ ਵੀ ਜਿੰਨਾ ਵੀ ਜ਼ਿਆਦਾ ਹੋ ਸਕੇ ਆਪਣੀਆਂ ਗੱਡੀਆਂ ਦੇ ਪਿੱਛੇ ਰਿਫਲੈਕਟਰ ਜਿਹੜੇ ਹੈਗੇ ਆ ਉਹ ਲਗਾਏ ਜਾ ਸਕਣ, ਤਾਂ ਕਿ ਪਿੱਛੇ ਆਉਣ ਵਾਲੀ ਗੱਡੀ ਨੂੰ ਪਤਾ ਲੱਗ ਸਕੇ ਕਿ ਅੱਗੇ ਗੱਡੀ ਕਿਹੜੀ ਚੱਲ ਰਹੀ ਹੈ, ਤਾਂ ਕਿ ਉਹ ਸਮਾਂ ਰਹਿੰਦਿਆਂ ਬ੍ਰੇਕ ਜਿਹੜੀ ਹੈਗੀ ਹੈ, ਗੱਡੀ ਦੀ ਸਪੀਡ ਜਿਹੜੀ ਹੈਗੀ ਆ ਉਹ ਸਲੋ ਕਰ ਸਕੇ। ਪਰ ਇਸ ਵੇਲੇ ਧੁੰਦ ਬਹੁਤ ਜ਼ਿਆਦਾ ਹੈ ਔਰ ਮੌਸਮ ਵਿਭਾਗ ਦੇ ਮਾਹਰਾਂ ਨੇ ਪਹਿਲਾਂ ਹੀ ਐਡਵਾਈਜ਼ਰੀ ਜਾਰੀ ਕਰ ਦਿੱਤੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਵਿੱਚ ਵਾਧਾ ਹੋ ਸਕਦਾ ਹੈ ਔਰ ਹੋ ਸਕਦਾ ਹੈ ਕਿ ਇੱਕ ਦੋ ਦਿਨਾਂ ਦੇ ਵਿੱਚ ਬਾਰਿਸ਼ ਦਾ ਵੀ ਅਨੁਮਾਨ ਜਿਹੜਾ ਹੈਗਾ ਉਹ ਦੱਸਿਆ ਜਾ ਰਿਹਾ। ਪਰ ਇਸ ਵੇਲੇ ਧੁੰਦ ਦਾ ਜਿਹੜਾ ਆਲਮ ਹੈ ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ ਗਹਿਰੀ ਧੁੰਦ ਪਈ ਹੋਈ ਹੈ, ਵਿਜ਼ੀਬਿਲਟੀ ਬਹੁਤ ਘੱਟ ਹੈ। ਅਸੀਂ ਵੀ ਆਪਣੇ ਦਰਸ਼ਕਾਂ ਨੂੰ, ਆਪਣੇ ਸਰੋਤਿਆਂ ਨੂੰ ਜ਼ਰੂਰ ਦਰਖਾਸਤ ਕਰ ਰਹੇ ਹਾਂ ਕਿ ਹੋ ਸਕੇ ਤਾਂ ਜਿੰਨਾ ਘੱਟ ਤੋਂ ਘੱਟ ਹੋ ਸਕੇ ਘਰ ਤੋਂ ਬਾਹਰ ਨਿਕਲੋ।
ਜਿਹੜੀ ਅੰਗੀਠੀ ਆ, ਖਾਸ ਕਰਕੇ ਅੰਗੀਠੀ ਘਰਾਂ ਦੇ ਵਿੱਚ ਨਾ ਬਾਲੀ ਜਾਵੇ, ਕਿਉਂਕਿ ਇਹਦੇ ਨਾਲ ਇੱਕ ਗੈਸ ਬਣ ਜਾਂਦੀ ਹੈ ਜਿਹਦੇ ਨਾਲ ਹਾਦਸੇ ਵਾਪਰ ਸਕਦੇ ਨੇ। ਔਰ ਵੱਧ ਤੋਂ ਵੱਧ ਆਪਣੇ ਘਰਾਂ ਦੇ ਵਿੱਚ ਰਹੋ, ਧੁੰਦ ਤੋਂ ਠੰਡ ਤੋਂ ਬਚਣ ਦੀ ਕੋਸ਼ਿਸ਼ ਕਰੋ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, dainiksavera ਟੀਵੀ, ਜਲੰਧਰ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਇਸ ਵੇਲੇ ਸਵੇਰੇ ਸਾਢੇ ਕੁ ਸੱਤ ਦਾ ਸਮਾਂ ਹੋ ਚੁੱਕਾ ਹੈ ਤੇ ਮੌਜੂਦ ਆ ਮੈਂ ਲੰਮਾ ਪਿੰਡ ਚੌਂਕ ਦੇ ਵਿੱਚ, ਜਿੱਥੋਂ ਕਿ ਐਂਟਰੀ ਪੁਆਇੰਟ ਹੈ, ਜਲੰਧਰ ਦਾ ਐਂਟਰੀ ਪੁਆਇੰਟ। ਬਿਲਕੁਲ ਮੇਰੇ ਪਿੱਛੇ ਪੁਲ ਬਣਿਆ ਹੋਇਆ ਨਜ਼ਰ ਆ ਰਿਹਾ ਔਰ ਇਹ ਜਲੰਧਰ ਦਾ ਐਂਟਰੀ ਪੁਆਇੰਟ ਹੈ, ਜਿੱਥੇ ਜਲੰਧਰ ਸ਼ਹਿਰ ਨੂੰ ਅੰਦਰ ਨੂੰ ਐਂਟਰੀ ਹੁੰਦੀ ਹੈ। ਤੇ ਇਸ ਵੇਲੇ ਕੋਹਰੇ ਦਾ, ਧੁੰਦ ਦਾ ਆਲਮ ਇਸ ਤਰ੍ਹਾਂ ਹੈ ਕਿ ਬਿਲਕੁਲ ਤੁਸੀਂ ਪੁਲ ਮੇਰੇ ਤੋਂ ਬਿਲਕੁਲ ਪੰਜਾਹ ਕੁ ਮੀਟਰ ਦੀ ਦੂਰੀ ਤੇ ਹੈਗਾ ਔਰ ਤੁਸੀਂ ਵਿਜ਼ੀਬਿਲਟੀ ਦੇਖ ਸਕਦੇ ਹੋ, ਗੱਡੀਆਂ ਉੱਪਰੋਂ ਚੱਲਦੀਆਂ ਹੋਈਆਂ ਵੀ ਨਜ਼ਰ ਆ ਰਹੀਆਂ ਹੋਣਗੀਆਂ ਕਿ ਨਾ ਦੇ ਬਰਾਬਰ ਵਿਜ਼ੀਬਿਲਟੀ ਹੈ, ਜ਼ੀਰੋ ਵਿਜ਼ੀਬਿਲਟੀ ਹੈ ਇਸ ਵੇਲੇ। ਔਰ ਗੱਡੀਆਂ ਲਾਈਟਾਂ ਜਗਾ ਕੇ ਬਹੁਤ ਹੌਲੀ ਰਫ਼ਤਾਰ ਦੇ ਨਾਲ ਚੱਲਦੀਆਂ ਹੋਈਆਂ ਇੱਥੇ ਨਜ਼ਰ ਆ ਰਹੀਆਂ ਨੇ। ਔਰ ਜਿਸ ਤਰ੍ਹਾਂ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸੀਗਾ ਕਿ ਜਿਹੜੇ ਸਿਹਤ ਵਿਭਾਗ ਦੇ ਮਾਹਰ ਹੈਗੇ ਨੇ ਜਾਂ ਮੌਸਮ ਵਿਭਾਗ ਦੇ ਮਾਹਰ ਹੈਗੇ ਨੇ, ਉਹਨਾਂ ਵੱਲੋਂ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਠੰਡ ਤੇ ਕੋਹਰਾ ਹੋਰ ਵੱਧ ਸਕਦਾ ਹੈ। ਔਰ ਉਹੀ ਤਸਵੀਰਾਂ ਜਿਹੜੀਆਂ ਹੈਗੀਆਂ ਸਾਹਮਣੇ ਆ ਰਹੀਆਂ ਨੇ, ਸਾਫ਼ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਕਿ ਧੁੰਦ ਹੋਰ ਜ਼ਿਆਦਾ ਵੱਧਦੀ ਹੋਈ ਨਜ਼ਰ ਆ ਰਹੀ ਹੈ, ਠੰਡ ਹੋਰ ਜ਼ਿਆਦਾ ਵੱਧਦੀ ਹੋਈ ਨਜ਼ਰ ਆ ਰਹੀ ਹੈ ਤੇ ਵਿਜ਼ੀਬਿਲਟੀ ਘਟਦੀ ਹੋਈ ਨਜ਼ਰ ਆ ਰਹੀ ਹੈ। ਇਸ ਕਰਕੇ ਕਿ ਜਿਹੜੀਆਂ ਤਸਵੀਰਾਂ ਨੇ ਉਹ ਆਪ ਮੁਹਾਰੇ ਬਿਆਨ ਕਰ ਰਹੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਜਿਹੜੀਆਂ ਇਸ ਵੇਲੇ ਤਸਵੀਰਾਂ ਸਾਹਮਣੇ ਨਿਕਲ ਕੇ ਨਜ਼ਰ ਆਈਆਂ ਨੇ ਕਿ ਵਿਜ਼ੀਬਿਲਟੀ ਘਟ ਗਈ ਹੈ। ਔਰ ਡਾਕਟਰਾਂ ਡਾਕਟਰਾਂ ਨੇ ਵੀ ਇਹੀ ਸਲਾਹ ਦਿੱਤੀ ਹੈ ਕਿ ਜਿਹੜੇ ਬਜ਼ੁਰਗ ਹੈਗੇ ਨੇ, ਬੱਚੇ ਹੈਗੇ ਨੇ, ਉਹ ਘੱਟ ਤੋਂ ਘੱਟ ਘਰਾਂ ਚੋਂ ਬਾਹਰ ਨਿਕਲੋ। ਸੁੱਕੀ ਠੰਡ ਹੋਣ ਦਾ ਖਦਸ਼ਾ ਹੈਗਾ, ਛਾਤੀ ਜਾਮ ਹੋਣ ਦਾ ਖਦਸ਼ਾ ਹੈਗਾ। ਡਾਕਟਰਾਂ ਵੱਲੋਂ ਇਹ ਸਲਾਹ ਦਿੱਤੀ ਗਈ ਹੈ ਕਿ ਜਿੰਨਾ ਘੱਟ ਤੋਂ ਘੱਟ ਹੋ ਸਕੇ ਉਹ ਘਰ ਤੋਂ ਬਾਹਰ ਨਿਕਲੋ ਤਾਂ ਕਿ ਬਿਮਾਰੀਆਂ ਤੋਂ ਬਚਿਆ ਜਾ ਸਕੇ। ਇਸੇ ਤਰ੍ਹਾਂ ਅਸੀਂ ਥੋੜ੍ਹਾ ਜਿਹਾ ਅੱਗੇ ਚੱਲ ਕੇ ਦੇਖਾਂਗੇ ਕਿ ਲੋਕ ਜਿਹੜੇ ਹੈਗੇ ਨੇ, ਜਿਹੜੇ ਅੱਗ ਬਾਲ ਕੇ ਬੈਠੇ ਹੈਗੇ ਨੇ ਜਾਂ ਚਾਹ ਦੀਆਂ ਚੁਸਕੀਆਂ ਲੈਂਦੇ ਹੋਏ ਨਜ਼ਰ ਆ ਰਹੇ ਨੇ, ਉਹਨਾਂ ਦਾ ਇਸ ਠੰਡ ਦੇ ਬਾਬਤ ਕੀ ਕਹਿਣਾ ਹੈ। ਤਾਂ ਇਸ ਵੇਲੇ ਤਸਵੀਰਾਂ 'ਚ ਵੀ ਵੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਜਿਹੜੀ ਠੰਡ ਹੈਗੀ ਉਹ ਵੱਧਦੀ ਹੋਈ ਨਜ਼ਰ ਆ ਰਹੀ ਹੈ। ਤਾਂ ਇੱਥੇ ਅਸੀਂ ਪੁੱਜੇ ਹਾਂ ਜਿੱਥੇ ਕਿ ਲੋਕ ਬਿਲਡਿੰਗ ਮਟੀਰੀਅਲ ਦਾ ਕੰਮ ਜਿਹੜਾ ਹੈਗਾ ਆ, ਢੋਆ ਢੋਆਈ ਦਾ ਕੰਮ ਹੈਗਾ ਜਿਹੜਾ, ਉਹ ਕਰਦੇ ਹੋਏ ਨਜ਼ਰ ਆ ਰਹੇ ਨੇ। ਸਵੇਰ ਦੀਆਂ ਤਸਵੀਰਾਂ ਨੇ ਜਿੱਥੇ ਟਰੈਕਟਰ ਟਰਾਲੀਆਂ ਦੇ ਵਿੱਚ ਰੇਤਾ ਬਜਰੀ ਭਰ ਕੇ ਜਿੱਥੇ ਨਵੇਂ ਮਕਾਨ ਬਣਦੇ ਨੇ ਉੱਥੇ ਪਹੁੰਚਾਈਆਂ ਜਾ ਰਹੀਆਂ ਨੇ। ਇੱਕ ਤਸਵੀਰ ਸਾਹਮਣੇ ਨਜ਼ਰ ਆ ਰਹੀ ਹੈ ਜਿੱਥੇ ਕਿ ਟਰਾਲੀ ਲੈ ਕੇ ਜਾਂਦੇ ਹੋਏ ਨੌਜਵਾਨ ਨਜ਼ਰ ਆ ਰਹੇ ਨੇ, ਜਿੱਥੇ ਮਕਾਨ ਬਣਦੇ ਉੱਥੇ ਇਹਦੀ ਢੋਆ ਢੋਆਈ ਕਰਨੀ ਹੈਗੀ ਹੈ। ਤੇ ਨਾਲ ਹੀ ਇੱਥੇ ਜਿਹੜੇ ਲੋਕ ਸਰਦੀ ਤੋਂ ਬਚਣ ਵਾਸਤੇ ਅੱਗ ਬਾਲ ਕੇ ਬੈਠੇ ਹੋਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਭਾਈ ਸਾਹਿਬ, ਕਿਵੇਂ ਵੇਖਦੇ ਹੋ, ਸਰਦੀ ਜਿਹੜੀ ਹੈਗੀ ਲਗਾਤਾਰ ਵੱਧਦੀ ਹੋਈ ਨਜ਼ਰ ਆ ਰਹੀ ਹੈ ਔਰ ਵਿਜ਼ੀਬਿਲਟੀ ਘਟ ਰਹੀ ਹੈ, ਧੁੰਦ ਬਹੁਤ ਜ਼ਿਆਦਾ ਵੱਧ ਰਹੀ ਹੈ। ਇਹਦੇ ਨਾਲ ਕੀ ਕਿਸਾਨ ਤਾਂ ਖੁਸ਼ ਹੈਗੇ ਨੇ, ਪਰ ਆਮ ਆਮ ਜਿਹੜਾ ਜਨਜੀਵਨ ਹੈਗਾ ਉਹ ਬੜਾ ਅਸਤ ਵਿਅਸਤ ਹੋਇਆ ਹੋਇਆ। ਲੋਕ ਕੀ ਬੜੇ ਠੰਡ ਤੋਂ ਕੰਬਦੇ, ਕਿਉਂਕਿ ਹੱਡ ਚੀਰਵੀਂ ਠੰਡ ਹੈਗੀ ਆ। ਕਿਤੇ ਨਾ ਕਿਤੇ ਇਹ ਤੋਂ ਬਚਾਅ ਕਰਨ ਵਾਸਤੇ ਕੀ ਕਰਨਾ ਚਾਹੀਦਾ? ਕਿਉਂਕਿ ਡਾਕਟਰਾਂ ਨੇ ਤਾਂ ਸਲਾਹ ਦਿੱਤੀ ਹੈ ਬਜ਼ੁਰਗ ਨਾ ਨਿਕਲਣ, ਬੱਚੇ ਨਾ ਨਿਕਲਣ। ਤੁਹਾਡੀ ਕੀ ਸਲਾਹ ਹੈਗੀ ਹੈ?
ਸਲਾਹ ਇਸ ਤਰ੍ਹਾਂ ਜੀ, ਧੁੰਦ ਤੋਂ ਤੇ ਬਚਣਾ ਹੀ ਚਾਹੀਦਾ ਜੀ। ਧੁੰਦ ਬਹੁਤ ਜ਼ਿਆਦਾ ਹੈ, ਹੁਣ ਗੱਡੀਆਂ ਦਾ ਕੰਮ ਕਰਦੇ ਆ ਤੇ ਬਹੁਤ ਹਾਦਸੇ ਹੁੰਦੇ ਆ, ਤੇ ਇਸ ਤੋਂ ਤੇ ਬਚਾਅ ਹੁਣ ਆਪਾਂ ਨੂੰ ਆਪ ਹੀ ਦੇਖਣਾ ਪਏਗਾ। ਗੱਡੀਆਂ ਆ, ਉਹਨਾਂ ਤੇ ਰਿਫਲੈਕਟਰ ਵਗੈਰਾ ਲਗਾ ਕੇ ਚੱਲੋ, ਟਰੈਕਟਰ ਟਰਾਲੀਆਂ ਆ, ਲਾਈਟਾਂ ਲੂਟਾਂ ਪ੍ਰੋਪਰ ਸਹੀ ਢੰਗ ਨਾਲ ਰੱਖੋ, ਧੁੰਦ ਤੋਂ ਬਚ ਕੇ ਰਹੋ।
ਬਿਲਕੁਲ ਬਿਲਕੁਲ ਬਿਲਕੁਲ।
ਬਸ ਆਪਣੀ ਸੇਫਟੀ ਆਪਣੇ ਹੱਥ ਹੀ ਹੈ ਜੀ, ਕੀ ਕਰ ਸਕਦੇ ਆ।
ਤੇ ਲੋਕ ਜਿਹੜੇ ਸਵੇਰੇ ਸਵੇਰੇ ਜਿੱਦਾਂ ਸੈਰ ਵਾਸਤੇ ਘਰਾਂ ਚੋਂ ਨਿਕਲ ਲੈਂਦੇ ਨੇ ਬੱਚੇ, ਹੁਣ ਚਲੋ ਸਕੂਲਾਂ ਦੇ ਵਿੱਚ ਤਾਂ ਛੁੱਟੀਆਂ ਹੈਗੀਆਂ ਨੇ, ਬੱਚਿਆਂ ਨੂੰ ਤਾਂ ਕਾਫੀ ਆਰਾਮ ਹੈ ਕਿ ਮਾਂ-ਬਾਪ ਨੂੰ ਕੀ ਚਾਹੀਦਾ ਕਿ ਬੱਚਿਆਂ ਨੂੰ ਕਿੰਨਾ ਕੁ ਉਹਨਾਂ ਦੀ ਸੇਫਟੀ ਵਾਸਤੇ ਕੀ ਕੁਝ ਹਦਾਇਤਾਂ ਹੈਗੀਆਂ ਮਾਂ-ਬਾਪ ਨੂੰ ਕਰਨੀਆਂ ਚਾਹੀਦੀਆਂ?
ਦੇਖੋ ਜੀ, ਧੁੰਦ ਦੇ ਵਿੱਚ ਜਿਹੜੀ ਸੈਰ ਕਰਨੀ ਹੈ ਉਹ ਇੰਨੀ ਸੇਫ ਤੇ ਹੈ ਨਹੀਂ, ਇਹ ਚੀਜ਼ਾਂ ਤਾਂ ਸਾਨੂੰ ਆਪ ਹੀ ਦੇਖਣੀਆਂ ਪੈਣਗੀਆਂ। ਬਾਕੀ ਜੇ ਕਰਨੀ ਵੀ ਹੈ ਤੇ ਜਿੱਦਾਂ ਮਹੱਲਿਆਂ ਦੇ ਅੰਦਰ ਹੈਗਾ ਆ, ਅੱਜ ਦਾ ਮੇਨ ਹਾਈਵੇ ਰੋਡ ਹੈ, ਮੇਨ ਰੋਡ ਹੈ, ਇਹਨਾਂ ਤੇ ਨਾ ਚੜੋ।
ਛੋਟੇ ਛੋਟੇ ਪਾਰਕ ਜਿਹੜੇ।
ਪਾਰਕ ਵਗੈਰਾ ਛੋਟੇ ਹੈਗੇ ਆ ਜਾਂ ਮ- ਛੋਟੀਆਂ ਗਲੀਆਂ ਹੈਗੀਆਂ ਜਿੱਥੇ ਟ੍ਰੈਫਿਕ ਘੱਟ ਹੈ, ਥੋੜਾ ਧਿਆਨ ਨਾਲ ਚੱਲੋ ਜਰਾ, ਇਹੀ ਹੋ ਸਕਦਾ।
ਤਾਂ ਬਿਲਕੁਲ ਸਲਾਹ ਦੇ ਰਹੇ ਨੇ। ਅੱਛਾ, ਮੈਂ ਇੱਕ ਹੋਰ ਚੀਜ਼ ਜਾਣਨੀ ਚਾਹਾਂ, ਕੰਮਕਾਰ ਕਿੰਨਾ ਕੁ ਪ੍ਰਭਾਵਿਤ ਹੋਇਆ?
ਕੰਮ ਦਾ ਬਹੁਤ ਬੁਰਾ ਹਾਲ ਹੈ ਜੀ, ਕੰਮ ਦਾ ਬਹੁਤ ਬੁਰਾ ਹਾਲ ਹੈ।
ਕਾਰਨ ਠੰਡ ਕਾਰਨ ਹੀ ਆ?
ਕਾਰਨ ਠੰਡ ਕਰਕੇ ਵੀ ਹੋ ਜਾਂਦਾ ਹੈ। ਜਿੱਦਾਂ ਤੁਹਾਨੂੰ ਪਤਾ ਅੱਜ ਕੱਲ੍ਹ ਮਿਸਤਰੀਆਂ ਦੀਆਂ ਦਿਹਾੜੀਆਂ ਨੇ, ਸੱਤ ਸੌ ਰੁਪਇਆ ਲੇਬਰ ਲੈ ਰਹੀ ਹੈ, ਅੱਠ ਨੌ ਸੌ ਰੁਪਇਆ ਮਿਸਤਰੀ ਦਿਹਾੜੀ ਲੈ ਰਿਹਾ, ਤੇ ਹੁਣ ਤੁਹਾਨੂੰ ਪਤਾ ਬਾਰਾਂ ਵਜੇ ਤੱਕ ਤੇ ਧੁੰਦ ਨਹੀਂ ਉਤਰਦੀ, ਚਾਰ ਵਜੇ ਫੇਰ ਪੈ ਜਾਂਦੀ ਹੈ ਧੁੰਦ, ਤੇ ਉਹ ਅਗਲੇ ਦਾ ਕੰਮ ਹੀ ਨਹੀਂ ਹੁੰਦਾ। ਹੁਣ ਜਿੰਨੇ ਪੈਸੇ ਦੇਣੇ ਆ ਉਹਨੇ ਐਵਰੇਜ ਵੀ ਤੇ ਦੇਖਣੀ ਹੈ ਨਾ ਕੰਮ ਦੀ।
ਬਿਲਕੁਲ ਬਿਲਕੁਲ,
ਇਸ ਕਰਕੇ ਇਹਨਾਂ ਦਿਨਾਂ ਦੇ ਵਿੱਚ ਫਰਕ ਪੈ ਹੀ ਜਾਂਦਾ। ਹੁਣ ਲੋਹੜੀ ਤੋਂ ਬਾਅਦ ਹੀ ਥੋੜਾ ਫਰਕ ਪੈਂਦਾ ਕੰਮ ਦਾ, ਫਿਰ ਚੱਲ ਪੈਂਦੇ ਆ ਥੋੜੇ।
ਠੀਕ ਹੈ, ਧੰਨਵਾਦ ਗੱਲਬਾਤ ਕਰਨ ਲਈ। ਤਾਂ ਜਿਹੜੇ ਇਸ ਕਿੱਤੇ ਦੇ ਨਾਲ ਜੁੜੇ ਹੋਏ ਲੋਕ ਹੈਗੇ ਨੇ, ਉਹਨਾਂ ਦਾ ਕਹਿਣਾ ਕਿ ਇੱਕ ਤਾਂ ਸਵੇਰੇ ਧੁੰਦ ਪੈ ਜਾਂਦੀ ਆ, ਦਸ ਗਿਆਰਾਂ ਵੱਜ ਜਾਂਦੇ ਧੁੰਦ ਉਤਰਦੇ ਆ ਉਤਰਦੇ ਆ, ਸ਼ਾਮ ਨੂੰ ਫਿਰ ਚਾਰ ਵਜੇ ਧੁੰਦ ਪੈ ਜਾਂਦੀ। ਇਸ ਕਰਕੇ ਜਿਹੜੇ ਮਕਾਨ ਬਣਾਉਂਦੇ ਨੇ, ਜਿਹੜੇ ਕੰਸਟਰਕਸ਼ਨ ਕਰਵਾਉਂਦੇ ਨੇ, ਉਹਨਾਂ ਨੂੰ ਇਹਨਾਂ ਚੀਜ਼ਾਂ ਦਾ ਧਿਆਨ 'ਚ ਰੱਖਦੇ ਹੋਏ, ਦੂਸਰਾ ਪਾਸੇ ਇਹ ਵੀ ਗੱਲ ਕਰੀਏ ਕਿ ਪੈਸੇ ਜਿਹੜੀ ਉਹਨਾਂ ਦੀ ਦਿਹਾੜੀ ਹੈਗੀ ਆ ਸੱਤ ਅੱਠ ਸੌ ਦੇ ਕਰੀਬ ਉਹਨਾਂ ਦੀ ਦਿਹਾੜੀ ਆ, ਇਸ ਚੀਜ਼ ਨੂੰ ਦੇਖਦੇ ਹੋਏ ਇਹਨਾਂ ਦਿਨਾਂ ਦੇ ਵਿੱਚ ਕੰਮ ਕਾਫੀ ਘੱਟ ਜਾਂਦਾ ਹੈ। ਪਰ ਲੋਹੜੀ ਤੋਂ ਬਾਅਦ ਜਿੱਦਾਂ ਜਿੱਦਾਂ ਮੌਸਮ ਸਾਫ਼ ਹੁੰਦਾ ਜਾਵੇਗਾ, ਉਸ ਤਰੀਕੇ ਨਾਲ ਕੰਮ ਵੀ ਤੁਰਦਾ ਹੋਇਆ ਨਜ਼ਰ ਆਵੇਗਾ। ਫਿਲਹਾਲ ਇਸ ਵੇਲੇ ਦੀਆਂ ਤਸਵੀਰਾਂ ਨੇ, ਇੱਕ ਵਾਰੀ ਫਿਰ ਮੈਂ ਤਸਵੀਰਾਂ ਤੋਂ ਝਾਤ ਮਰਵਾ ਦਿੰਦਾ ਕਿ ਕਿਸ ਤਰੀਕੇ ਨਾਲ ਧੁੰਦ ਇਸ ਵੇਲੇ ਪਈ ਹੋਈ ਨਜ਼ਰ ਆ ਰਹੀ ਹੈ। ਇੱਕ ਪਾਸੇ ਚਾਹ ਦੀ ਦੁਕਾਨ ਸਜੀ ਹੋਈ ਹੈ, ਜਿੱਥੇ ਕਿ ਲੋਕ ਸਵੇਰੇ ਸਵੇਰੇ ਚਾਹ ਦੀਆਂ ਚੁਸਕੀਆਂ ਦਾ ਨਜ਼ਾਰਾ ਲੈਣ ਵੀ ਇੱਥੇ ਪਹੁੰਚਦੇ ਨੇ, ਪਰ ਧੁੰਦ ਜਿਹੜੀ ਹੈਗੀ ਇਸ ਵੇਲੇ, ਵਿਜ਼ੀਬਿਲਟੀ ਜਿਹੜੀ ਹੈਗੀ ਇਸ ਵੇਲੇ ਕਾਫੀ ਘਟੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਕੱਲ ਸ਼ਾਮ ਤੋਂ ਹੀ ਧੁੰਦ ਪੈਣੀ ਸ਼ੁਰੂ ਹੋ ਚੁੱਕੀ ਸੀ ਔਰ ਇਸ ਵੇਲੇ ਆਲਮ ਇਹ ਹੈਗਾ ਕਿ ਬਹੁਤ ਦੂਰ ਤੱਕ ਜਿਹੜਾ ਨਿਗਾਹ ਹੈਗੀ ਆ, ਨਜ਼ਰ ਜਿਹੜੀ ਹੈਗੀ ਨਹੀਂ ਜਾ ਪਾ ਰਹੀ। ਲੋਕਾਂ ਨੂੰ ਦੇਖਣ ਦੇ ਵਿੱਚ ਥੋੜੀ ਜਿਹੀ ਤਕਲੀਫ ਹੋ ਰਹੀ ਹੈ ਕਿਉਂਕਿ ਧੁੰਦ ਬਹੁਤ ਜ਼ਿਆਦਾ ਹੈ। ਔਰ ਟ੍ਰੈਫਿਕ ਪੁਲਿਸ ਵੱਲੋਂ ਵੀ ਇਹ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ ਕਿ ਹੋ ਸਕੇ ਤਾਂ ਜਿੰਨੀਆਂ ਵੀ ਜਿੰਨਾ ਵੀ ਜ਼ਿਆਦਾ ਹੋ ਸਕੇ ਆਪਣੀਆਂ ਗੱਡੀਆਂ ਦੇ ਪਿੱਛੇ ਰਿਫਲੈਕਟਰ ਜਿਹੜੇ ਹੈਗੇ ਆ ਉਹ ਲਗਾਏ ਜਾ ਸਕਣ, ਤਾਂ ਕਿ ਪਿੱਛੇ ਆਉਣ ਵਾਲੀ ਗੱਡੀ ਨੂੰ ਪਤਾ ਲੱਗ ਸਕੇ ਕਿ ਅੱਗੇ ਗੱਡੀ ਕਿਹੜੀ ਚੱਲ ਰਹੀ ਹੈ, ਤਾਂ ਕਿ ਉਹ ਸਮਾਂ ਰਹਿੰਦਿਆਂ ਬ੍ਰੇਕ ਜਿਹੜੀ ਹੈਗੀ ਹੈ, ਗੱਡੀ ਦੀ ਸਪੀਡ ਜਿਹੜੀ ਹੈਗੀ ਆ ਉਹ ਸਲੋ ਕਰ ਸਕੇ। ਪਰ ਇਸ ਵੇਲੇ ਧੁੰਦ ਬਹੁਤ ਜ਼ਿਆਦਾ ਔਰ ਮੌਸਮ ਵਿਭਾਗ ਦੇ ਮਾਹਰਾਂ ਨੇ ਪਹਿਲਾਂ ਹੀ ਐਡਵਾਈਜ਼ਰੀ ਜਾਰੀ ਕਰ ਦਿੱਤੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਵਿੱਚ ਵਾਧਾ ਹੋ ਸਕਦਾ ਹੈ ਔਰ ਹੋ ਸਕਦਾ ਹੈ ਕਿ ਇੱਕ ਦੋ ਦਿਨਾਂ ਦੇ ਵਿੱਚ ਬਾਰਿਸ਼ ਦਾ ਵੀ ਅਨੁਮਾਨ ਜਿਹੜਾ ਹੈਗਾ ਉਹ ਦੱਸਿਆ ਜਾ ਰਿਹਾ। ਪਰ ਇਸ ਵੇਲੇ ਧੁੰਦ ਦਾ ਜਿਹੜਾ ਆਲਮ ਹੈ ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ ਗਹਿਰੀ ਧੁੰਦ ਪਈ ਹੋਈ ਹੈ, ਵਿਜ਼ੀਬਿਲਟੀ ਬਹੁਤ ਘੱਟ ਹੈ। ਅਸੀਂ ਵੀ ਆਪਣੇ ਦਰਸ਼ਕਾਂ ਨੂੰ, ਆਪਣੇ ਸਰੋਤਿਆਂ ਨੂੰ ਜ਼ਰੂਰ ਦਰਖਾਸਤ ਕਰ ਰਹੇ ਹਾਂ ਕਿ ਹੋ ਸਕੇ ਤਾਂ ਜਿੰਨਾ ਘੱਟ ਤੋਂ ਘੱਟ ਹੋ ਸਕੇ ਘਰ ਤੋਂ ਬਾਹਰ ਨਿਕਲੋ।
ਜਿਹੜੀ ਅੰਗੀਠੀ ਆ, ਖਾਸ ਕਰਕੇ ਅੰਗੀਠੀ ਘਰਾਂ ਦੇ ਵਿੱਚ ਨਾ ਬਾਲੀ ਜਾਵੇ, ਕਿਉਂਕਿ ਇਹਦੇ ਨਾਲ ਇੱਕ ਗੈਸ ਬਣ ਜਾਂਦੀ ਹੈ ਜਿਹਦੇ ਨਾਲ ਹਾਦਸੇ ਵਾਪਰ ਸਕਦੇ ਨੇ। ਔਰ ਵੱਧ ਤੋਂ ਵੱਧ ਆਪਣੇ ਘਰਾਂ ਦੇ ਵਿੱਚ ਰਹੋ, ਧੁੰਦ ਤੋਂ ਠੰਡ ਤੋਂ ਬਚਣ ਦੀ ਕੋਸ਼ਿਸ਼ ਕਰੋ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, dainiksavera ਟੀਵੀ, ਜਲੰਧਰ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਇਸ ਵੇਲੇ ਸਵੇਰੇ ਸਾਢੇ ਕੁ ਸੱਤ ਦਾ ਸਮਾਂ ਹੋ ਚੁੱਕਾ ਹੈ ਤੇ ਮੌਜੂਦ ਆ ਮੈਂ ਲੰਮਾ ਪਿੰਡ ਚੌਂਕ ਦੇ ਵਿੱਚ, ਜਿੱਥੋਂ ਕਿ ਐਂਟਰੀ ਪੁਆਇੰਟ ਹੈ ਜਲੰਧਰ ਦਾ ਐਂਟਰੀ ਪੁਆਇੰਟ। ਬਿਲਕੁਲ ਮੇਰੇ ਪਿੱਛੇ ਪੁਲ ਬਣਿਆ ਹੋਇਆ ਨਜ਼ਰ ਆ ਰਿਹਾ ਔਰ ਇਹ ਜਲੰਧਰ ਦਾ ਐਂਟਰੀ ਪੁਆਇੰਟ ਹੈ, ਜਿੱਥੇ ਜਲੰਧਰ ਸ਼ਹਿਰ ਨੂੰ ਅੰਦਰ ਨੂੰ ਐਂਟਰੀ ਹੁੰਦੀ ਹੈ। ਤੇ ਇਸ ਵੇਲੇ ਕੋਹਰੇ ਦਾ, ਧੁੰਦ ਦਾ ਆਲਮ ਇਸ ਤਰ੍ਹਾਂ ਹੈ ਕਿ ਬਿਲਕੁਲ ਤੁਸੀਂ ਪੁਲ ਮੇਰੇ ਤੋਂ ਬਿਲਕੁਲ ਪੰਜਾਹ ਕੁ ਮੀਟਰ ਦੀ ਦੂਰੀ ਤੇ ਹੈਗਾ ਔਰ ਤੁਸੀਂ ਵਿਜ਼ੀਬਿਲਟੀ ਦੇਖ ਸਕਦੇ ਹੋ, ਗੱਡੀਆਂ ਉੱਪਰੋਂ ਚੱਲਦੀਆਂ ਹੋਈਆਂ ਵੀ ਨਜ਼ਰ ਆ ਰਹੀਆਂ ਹੋਣਗੀਆਂ ਕਿ ਨਾ ਦੇ ਬਰਾਬਰ ਵਿਜ਼ੀਬਿਲਟੀ ਹੈ, ਜ਼ੀਰੋ ਵਿਜ਼ੀਬਿਲਟੀ ਹੈ ਇਸ ਵੇਲੇ। ਔਰ ਗੱਡੀਆਂ ਲਾਈਟਾਂ ਜਗਾ ਕੇ ਬਹੁਤ ਹੌਲੀ ਰਫ਼ਤਾਰ ਦੇ ਨਾਲ ਚੱਲਦੀਆਂ ਹੋਈਆਂ ਇੱਥੇ ਨਜ਼ਰ ਆ ਰਹੀਆਂ ਨੇ। ਔਰ ਜਿਸ ਤਰ੍ਹਾਂ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸੀਗਾ ਕਿ ਜਿਹੜੇ ਸਿਹਤ ਵਿਭਾਗ ਦੇ ਮਾਹਰ ਹੈਗੇ ਨੇ ਜਾਂ ਮੌਸਮ ਵਿਭਾਗ ਦੇ ਮਾਹਰ ਹੈਗੇ ਨੇ, ਉਹਨਾਂ ਵੱਲੋਂ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਠੰਡ ਤੇ ਕੋਹਰਾ ਹੋਰ ਵੱਧ ਸਕਦਾ ਹੈ। ਔਰ ਉਹੀ ਤਸਵੀਰਾਂ ਜਿਹੜੀਆਂ ਹੈਗੀਆਂ ਸਾਹਮਣੇ ਆ ਰਹੀਆਂ ਨੇ, ਸਾਫ਼ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਕਿ ਧੁੰਦ ਹੋਰ ਜ਼ਿਆਦਾ ਵੱਧਦੀ ਹੋਈ ਨਜ਼ਰ ਆ ਰਹੀ ਹੈ, ਠੰਡ ਹੋਰ ਜ਼ਿਆਦਾ ਵੱਧਦੀ ਹੋਈ ਨਜ਼ਰ ਆ ਰਹੀ ਹੈ ਤੇ ਵਿਜ਼ੀਬਿਲਟੀ ਘਟਦੀ ਹੋਈ ਨਜ਼ਰ ਆ ਰਹੀ ਹੈ। ਇਸ ਕਰਕੇ ਕਿ ਜਿਹੜੀਆਂ ਤਸਵੀਰਾਂ ਨੇ ਉਹ ਆਪ ਮੁਹਾਰੇ ਬਿਆਨ ਕਰ ਰਹੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਜਿਹੜੀਆਂ ਇਸ ਵੇਲੇ ਤਸਵੀਰਾਂ ਸਾਹਮਣੇ ਨਿਕਲ ਕੇ ਨਜ਼ਰ ਆਈਆਂ ਨੇ ਕਿ ਵਿਜ਼ੀਬਿਲਟੀ ਘਟ ਗਈ ਹੈ। ਔਰ ਡਾਕਟਰਾਂ ਡਾਕਟਰਾਂ ਨੇ ਵੀ ਇਹੀ ਸਲਾਹ ਦਿੱਤੀ ਹੈ ਕਿ ਜਿਹੜੇ ਬਜ਼ੁਰਗ ਹੈਗੇ ਨੇ, ਬੱਚੇ ਹੈਗੇ ਨੇ, ਉਹ ਘੱਟ ਤੋਂ ਘੱਟ ਘਰਾਂ ਚੋਂ ਬਾਹਰ ਨਿਕਲੋ। ਸੁੱਕੀ ਠੰਡ ਹੋਣ ਦਾ ਖਦਸ਼ਾ ਹੈਗਾ, ਛਾਤੀ ਜਾਮ ਹੋਣ ਦਾ ਖਦਸ਼ਾ ਹੈਗਾ। ਡਾਕਟਰਾਂ ਵੱਲੋਂ ਇਹ ਸਲਾਹ ਦਿੱਤੀ ਗਈ ਹੈ ਕਿ ਜਿੰਨਾ ਘੱਟ ਤੋਂ ਘੱਟ ਹੋ ਸਕੇ ਉਹ ਘਰ ਤੋਂ ਬਾਹਰ ਨਿਕਲੋ ਤਾਂ ਕਿ ਬਿਮਾਰੀਆਂ ਤੋਂ ਬਚਿਆ ਜਾ ਸਕੇ। ਇਸੇ ਤਰ੍ਹਾਂ ਅਸੀਂ ਥੋੜ੍ਹਾ ਜਿਹਾ ਅੱਗੇ ਚੱਲ ਕੇ ਦੇਖਾਂਗੇ ਕਿ ਲੋਕ ਜਿਹੜੇ ਹੈਗੇ ਨੇ, ਜਿਹੜੇ ਅੱਗ ਬਾਲ ਕੇ ਬੈਠੇ ਹੈਗੇ ਨੇ ਜਾਂ ਚਾਹ ਦੀਆਂ ਚੁਸਕੀਆਂ ਲੈਂਦੇ ਹੋਏ ਨਜ਼ਰ ਆ ਰਹੇ ਨੇ, ਉਹਨਾਂ ਦਾ ਇਸ ਠੰਡ ਦੇ ਬਾਬਤ ਕੀ ਕਹਿਣਾ ਹੈ। ਤਾਂ ਇਸ ਵੇਲੇ ਤਸਵੀਰਾਂ 'ਚ ਵੀ ਵੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਜਿਹੜੀ ਠੰਡ ਹੈਗੀ ਉਹ ਵੱਧਦੀ ਹੋਈ ਨਜ਼ਰ ਆ ਰਹੀ ਹੈ। ਤਾਂ ਇੱਥੇ ਅਸੀਂ ਪੁੱਜੇ ਹਾਂ ਜਿੱਥੇ ਕਿ ਲੋਕ ਬਿਲਡਿੰਗ ਮਟੀਰੀਅਲ ਦਾ ਕੰਮ ਜਿਹੜਾ ਹੈਗਾ ਆ, ਢੋਆ ਢੋਆਈ ਦਾ ਕੰਮ ਹੈਗਾ ਜਿਹੜਾ ਉਹ ਕਰਦੇ ਹੋਏ ਨਜ਼ਰ ਆ ਰਹੇ ਨੇ। ਸਵੇਰ ਦੀਆਂ ਤਸਵੀਰਾਂ ਨੇ ਜਿੱਥੇ ਟਰੈਕਟਰ ਟਰਾਲੀਆਂ ਦੇ ਵਿੱਚ ਰੇਤਾ ਬਜਰੀ ਭਰ ਕੇ ਜਿੱਥੇ ਨਵੇਂ ਮਕਾਨ ਬਣਦੇ ਨੇ ਉੱਥੇ ਪਹੁੰਚਾਈਆਂ ਜਾ ਰਹੀਆਂ ਨੇ। ਇੱਕ ਤਸਵੀਰ ਸਾਹਮਣੇ ਨਜ਼ਰ ਆ ਰਹੀ ਹੈ ਜਿੱਥੇ ਕਿ ਟਰਾਲੀ ਲੈ ਕੇ ਜਾਂਦੇ ਹੋਏ ਨੌਜਵਾਨ ਨਜ਼ਰ ਆ ਰਹੇ ਨੇ, ਜਿੱਥੇ ਮਕਾਨ ਬਣਦੇ ਉੱਥੇ ਇਹਦੀ ਢੋਆ ਢੋਆਈ ਕਰਨੀ ਹੈਗੀ ਹੈ। ਤੇ ਨਾਲ ਹੀ ਇੱਥੇ ਜਿਹੜੇ ਲੋਕ ਸਰਦੀ ਤੋਂ ਬਚਣ ਵਾਸਤੇ ਅੱਗ ਬਾਲ ਕੇ ਬੈਠੇ ਹੋਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਭਾਈ ਸਾਹਿਬ, ਕਿਵੇਂ ਵੇਖਦੇ ਹੋ, ਸਰਦੀ ਜਿਹੜੀ ਹੈਗੀ ਲਗਾਤਾਰ ਵੱਧਦੀ ਹੋਈ ਨਜ਼ਰ ਆ ਰਹੀ ਹੈ ਔਰ ਵਿਜ਼ੀਬਿਲਟੀ ਘਟ ਰਹੀ ਹੈ, ਧੁੰਦ ਬਹੁਤ ਜ਼ਿਆਦਾ ਵੱਧ ਰਹੀ ਹੈ। ਇਹਦੇ ਨਾਲ ਕੀ ਕਿਸਾਨ ਤਾਂ ਖੁਸ਼ ਹੈਗੇ ਨੇ, ਪਰ ਆਮ ਆਮ ਜਿਹੜਾ ਜਨਜੀਵਨ ਹੈਗਾ ਉਹ ਬੜਾ ਅਸਤ ਵਿਅਸਤ ਹੋਇਆ ਹੋਇਆ। ਲੋਕ ਕੀ ਬੜੇ ਠੰਡ ਤੋਂ ਕੰਬਦੇ, ਕਿਉਂਕਿ ਹੱਡ ਚੀਰਵੀਂ ਠੰਡ ਹੈਗੀ ਆ। ਕਿਤੇ ਨਾ ਕਿਤੇ ਇਹ ਤੋਂ ਬਚਾਅ ਕਰਨ ਵਾਸਤੇ ਕੀ ਕਰਨਾ ਚਾਹੀਦਾ? ਕਿਉਂਕਿ ਡਾਕਟਰਾਂ ਨੇ ਤਾਂ ਸਲਾਹ ਦਿੱਤੀ ਹੈ ਬਜ਼ੁਰਗ ਨਾ ਨਿਕਲਣ, ਬੱਚੇ ਨਾ ਨਿਕਲਣ। ਤੁਹਾਡੀ ਕੀ ਸਲਾਹ ਹੈਗੀ ਹੈ?
ਸਲਾਹ ਇਸ ਤਰ੍ਹਾਂ ਜੀ, ਧੁੰਦ ਤੋਂ ਤੇ ਬਚਣਾ ਹੀ ਚਾਹੀਦਾ ਜੀ। ਧੁੰਦ ਬਹੁਤ ਜ਼ਿਆਦਾ ਹੈ, ਹੁਣ ਗੱਡੀਆਂ ਦਾ ਕੰਮ ਕਰਦੇ ਆ ਤੇ ਬਹੁਤ ਹਾਦਸੇ ਹੁੰਦੇ ਆ, ਤੇ ਇਸ ਤੋਂ ਤੇ ਬਚਾਅ ਹੁਣ ਆਪਾਂ ਨੂੰ ਆਪ ਹੀ ਦੇਖਣਾ ਪਏਗਾ। ਗੱਡੀਆਂ ਆ, ਉਹਨਾਂ ਤੇ ਰਿਫਲੈਕਟਰ ਵਗੈਰਾ ਲਗਾ ਕੇ ਚੱਲੋ, ਟਰੈਕਟਰ ਟਰਾਲੀਆਂ ਆ, ਲਾਈਟਾਂ ਲੂਟਾਂ ਪ੍ਰੋਪਰ ਸਹੀ ਢੰਗ ਨਾਲ ਰੱਖੋ, ਧੁੰਦ ਤੋਂ ਬਚ ਕੇ ਰਹੋ।
ਬਿਲਕੁਲ ਬਿਲਕੁਲ ਬਿਲਕੁਲ।
ਬਸ ਆਪਣੀ ਸੇਫਟੀ ਆਪਣੇ ਹੱਥ ਹੀ ਹੈ ਜੀ, ਕੀ ਕਰ ਸਕਦੇ ਆ।
ਤੇ ਲੋਕ ਜਿਹੜੇ ਸਵੇਰੇ ਸਵੇਰੇ ਜਿੱਦਾਂ ਸੈਰ ਵਾਸਤੇ ਘਰਾਂ ਚੋਂ ਨਿਕਲ ਲੈਂਦੇ ਨੇ ਬੱਚੇ, ਹੁਣ ਚਲੋ ਸਕੂਲਾਂ ਦੇ ਵਿੱਚ ਤਾਂ ਛੁੱਟੀਆਂ ਹੈਗੀਆਂ ਨੇ, ਬੱਚਿਆਂ ਨੂੰ ਤਾਂ ਕਾਫੀ ਆਰਾਮ ਹੈ ਕਿ ਮਾਂ-ਬਾਪ ਨੂੰ ਕੀ ਚਾਹੀਦਾ ਕਿ ਬੱਚਿਆਂ ਨੂੰ ਕਿੰਨਾ ਕੁ ਉਹਨਾਂ ਦੀ ਸੇਫਟੀ ਵਾਸਤੇ ਕੀ ਕੁਝ ਹਦਾਇਤਾਂ ਹੈਗੀਆਂ ਮਾਂ-ਬਾਪ ਨੂੰ ਕਰਨੀਆਂ ਚਾਹੀਦੀਆਂ?
ਦੇਖੋ ਜੀ, ਧੁੰਦ ਦੇ ਵਿੱਚ ਜਿਹਦੀ ਸੈਰ ਕਰਨੀ ਹੈ ਉਹ ਇੰਨੀ ਸੇਫ ਤੇ ਹੈ ਨਹੀਂ। ਇਹ ਚੀਜ਼ਾਂ ਤਾਂ ਸਾਨੂੰ ਆਪ ਹੀ ਦੇਖਣੀਆਂ ਪੈਣਗੀਆਂ। ਬਾਕੀ ਜੇ ਕਰਨੀ ਵੀ ਹੈ ਤੇ ਜਿੱਦਾਂ ਮਹੱਲਿਆਂ ਦੇ ਅੰਦਰ ਹੈਗਾ ਆ, ਅੱਜ ਦਾ ਮੇਨ ਹਾਈਵੇ ਰੋਡ ਹੈ, ਮੇਨ ਰੋਡ ਹੈ, ਇਹਨਾਂ ਤੇ ਨਾ ਚੜੋ।
ਛੋਟੇ ਛੋਟੇ ਪਾਰਕ ਜਿਹੜੇ।
ਪਾਰਕ ਵਗੈਰਾ ਛੋਟੇ ਹੈਗੇ ਆ ਜਾਂ ਮ- ਛੋਟੀਆਂ ਗਲੀਆਂ ਹੈਗੀਆਂ ਜਿੱਥੇ ਟ੍ਰੈਫਿਕ ਘੱਟ ਹੈ, ਥੋੜਾ ਧਿਆਨ ਨਾਲ ਚੱਲੋ ਜਰਾ, ਇਹੀ ਹੋ ਸਕਦਾ।
ਤਾਂ ਬਿਲਕੁਲ ਸਲਾਹ ਦੇ ਰਹੇ ਨੇ। ਅੱਛਾ, ਮੈਂ ਇੱਕ ਹੋਰ ਚੀਜ਼ ਜਾਣਨੀ ਚਾਹਾਂ, ਕੰਮਕਾਰ ਕਿੰਨਾ ਕੁ ਪ੍ਰਭਾਵਿਤ ਹੋਇਆ?
ਕੰਮ ਦਾ ਬਹੁਤ ਬੁਰਾ ਹਾਲ ਹੈ ਜੀ, ਕੰਮ ਦਾ ਬਹੁਤ ਬੁਰਾ ਹਾਲ ਹੈ।
ਕਾਰਨ ਠੰਡ ਕਾਰਨ ਹੀ ਹੈ?
ਕਾਰਨ ਠੰਡ ਕਰਕੇ ਵੀ ਹੋ ਜਾਂਦਾ ਹੈ। ਜਿੱਦਾਂ ਤੁਹਾਨੂੰ ਪਤਾ ਅੱਜ ਕੱਲ੍ਹ ਮਿਸਤਰੀਆਂ ਦੀਆਂ ਦਿਹਾੜੀਆਂ ਨੇ, ਸੱਤ ਸੌ ਰੁਪਇਆ ਲੇਬਰ ਲੈ ਰਹੀ ਹੈ, ਅੱਠ ਨੌ ਸੌ ਰੁਪਇਆ ਮਿਸਤਰੀ ਦਿਹਾੜੀ ਲੈ ਰਿਹਾ। ਤੇ ਹੁਣ ਤੁਹਾਨੂੰ ਪਤਾ ਬਾਰਾਂ ਵਜੇ ਤੱਕ ਤੇ ਧੁੰਦ ਨਹੀਂ ਉਤਰਦੀ, ਚਾਰ ਵਜੇ ਫੇਰ ਪੈ ਜਾਂਦੀ ਹੈ ਧੁੰਦ, ਤੇ ਉਹ ਅਗਲੇ ਦਾ ਕੰਮ ਹੀ ਨਹੀਂ ਹੁੰਦਾ। ਹੁਣ ਜਿੰਨੇ ਪੈਸੇ ਦੇਣੇ ਆ ਉਹਨੇ ਐਵਰੇਜ ਵੀ ਤੇ ਦੇਖਣੀ ਹੈ ਨਾ ਕੰਮ ਦੀ। ਇਸ ਕਰਕੇ ਇਹਨਾਂ ਦਿਨਾਂ ਦੇ ਵਿੱਚ ਫਰਕ ਪੈ ਹੀ ਜਾਂਦਾ। ਹੁਣ ਲੋਹੜੀ ਤੋਂ ਬਾਅਦ ਹੀ ਥੋੜਾ ਫਰਕ ਪੈਂਦਾ ਕੰਮ ਦਾ, ਫਿਰ ਚੱਲ ਪੈਂਦੇ ਆ ਥੋੜੇ।
ਠੀਕ ਹੈ, ਧੰਨਵਾਦ ਗੱਲਬਾਤ ਕਰਨ ਲਈ। ਤਾਂ ਜਿਹੜੇ ਇਸ ਕਿੱਤੇ ਦੇ ਨਾਲ ਜੁੜੇ ਹੋਏ ਲੋਕ ਹੈਗੇ ਨੇ, ਉਹਨਾਂ ਦਾ ਕਹਿਣਾ ਕਿ ਇੱਕ ਤਾਂ ਸਵੇਰੇ ਧੁੰਦ ਪੈ ਜਾਂਦੀ ਆ, ਦਸ ਗਿਆਰਾਂ ਵੱਜ ਜਾਂਦੇ ਧੁੰਦ ਉਤਰਦੇ ਆ ਉਤਰਦੇ ਆ, ਸ਼ਾਮ ਨੂੰ ਫਿਰ ਚਾਰ ਵਜੇ ਧੁੰਦ ਪੈ ਜਾਂਦੀ ਹੈ। ਇਸ